ਜਿੰਨੇ ਤੁਹਾਡੇ ਮੁਲਾਜ਼ਮ ਸਾਰੇ ਇੱਥੇ ਚਾਹੀਦੇ ਆ, ਨਹੀਂ ਹੋਣਗੇ ਤਾਂ ਮੈਂ ਨੋਟਿਸ ਕੱਢੂੰਗਾ, ਠੀਕ ਹੈ ਨਾ? ਬਿਲਕੁਲ। ਗੈਰ ਹਾਜ਼ਰੀ ਲਾ ਕੇ ਮੈਂ ਡੀਸੀ ਨੂੰ ਭੇਜ ਦੇਣੀ। ਇੱਥੇ ਚਾਹੀਦੇ ਆ। ਅੱਜ ਵੀ ਹੋਣੇ ਚਾਹੀਦੇ ਸੀ, ਅੱਜ ਐਸਓ ਨੂੰ ਵੀ ਹੋਣਾ ਚਾਹੀਦਾ ਸੀ, ਅੱਜ ਤੁਹਾਡੇ ਜੇਈ ਇੱਥੇ ਸਾਰੇ ਉਹਨੂੰ ਜੇਈ ਨੂੰ ਵੀ ਹੋਣਾ ਚਾਹੀਦਾ ਸੀ, ਐਸਓ ਨੂੰ ਵੀ ਹੋਣਾ ਚਾਹੀਦਾ, ਇੱਕ ਅੱਧਾ ਮੁਲਾਜ਼ਮ ਹੋਰ ਤੁਹਾਡਾ। ਜ਼ਿੰਮੇਵਾਰੀ ਸਮਝ ਆ ਗਈ? ਤੁਹਾਡੇ ਲੈਵਲ ਤੇ ਕਿਸੇ ਕਿਸਮ ਦੀ ਕੋਈ ਦਿੱਕਤ ਸ਼ਹਿਰ ਵਾਸੀਆਂ ਨੂੰ ਆ ਗਈ ਤੇ ਜ਼ਿੰਮੇਵਾਰ ਤੁਸੀਂ ਹੀ ਹੋ, ਤੇ ਮੇਰੇ ਕੋਲੋਂ ਆਸ ਨਾ ਕਰਿਓ ਮੈਂ ਤੁਹਾਨੂੰ ਮਾਫ ਕਰੂੰਗੀ। ਬਹੁਤ ਹੋ ਗਿਆ, ਹਨੀਮੂਨ ਪੀਰੀਅਡ ਗਏ।
ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਮਾਨਯੋਗ ਮੈਡਮ ਇੰਦਰਜੀਤ ਕੌਰ ਮਾਨ ਜੀ ਦਾ ਬਹੁਤ-ਬਹੁਤ ਧੰਨਵਾਦ ਕਰਦਾ ਕਿ ਜਿਹੜਾ ਕਿ ਉਹਨਾਂ ਨੇ ਅੱਜ ਇਹ ਮੀਟਿੰਗ ਜਿਹੜੀ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਰੱਖੀ ਆ, ਜਿਸ ਵਿੱਚ ਸਭ ਤੋਂ ਪਹਿਲਾ ਮੁੱਦਾ ਸਾਡੇ ਸਕੂਲ ਦਾ ਬਹੁਤ ਵੱਡਾ ਮੁੱਦਾ ਆ, ਕਾਫੀ ਲੰਮੇ ਸਮੇਂ ਤੋਂ ਜਿਹੜਾ ਇਹ ਮੁੱਦਾ ਅਟਕਿਆ ਪਿਆ ਆ। ਮੈਂ ਵਧਾਈ ਦਾ ਪਾਤਰ ਵੀ ਆਖਦਾ ਮੈਡਮ ਨੂੰ ਕਿ ਸਾਡੇ ਸਕੂਲ ਦੇ ਜਿਹੜਾ ਨਿਰਮਾਣ ਹੋਣ ਜਾ ਰਿਹਾ ਆ, ਅਸੀਂ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਸਾਰੇ ਸ਼ਹਿਰ ਵੱਲੋਂ ਵੀ, ਵੀ ਤੁਸੀਂ ਸਾਡੇ ਸ਼ਹਿਰ ਦੀ ਸਿੱਖਿਆ ਨੂੰ ਮੁੱਖ ਰੱਖ ਕੇ ਜਿਹੜਾ ਕਿ ਸਕੂਲ ਦਾ ਨਿਰਮਾਣ ਫਿਰ ਤੋਂ ਦੁਬਾਰਾ ਸ਼ੁਰੂ ਕਰਨ ਜਾ ਰਹੇ ਹੋ। ਰਹੀ ਗੱਲ ਦੂਜੀ, ਜਿਵੇਂ ਕਿ ਬਬੀਤਾ ਸੰਧੂ ਜੀ ਨੇ ਦੱਸਿਆ ਕਿ ਉੱਥੇ ਸਰਕਾਰੀ ਹਸਪੀਟਲ ਦੇ ਵਿੱਚ ਜਿਹੜਾ ਨਸ਼ਾ ਛੁਡਾਊ ਕੇਂਦਰ ਆ, ਉੱਥੇ ਜਿਹੜੀ ਨਸ਼ੇੜੀਆਂ ਦੀ ਭਰਮਾਰ ਆ, ਇੱਕ ਨਸ਼ਾ ਹੀ ਉੱਥੇ ਵੀ ਲੈਣ ਜਾਂਦੇ ਆ। ਮੈਡਮ, ਮੈਂ ਬੇਨਤੀ ਕਰਦਾ ਤੁਹਾਡੇ ਮਾਧਿਅਮ ਰਾਹੀਂ ਕਿ ਜਿਹੜੇ ਉਹ ਨਸ਼ਾ ਛੁਡਾਊ ਕੇਂਦਰ ਸਿਰਫ ਨੂਰਮਹਿਲ ਦੇ ਜਿੱਥੇ ਇੱਥੋਂ ਆਉਂਦੇ ਆ ਨਾ, ਆਲੇ ਦੁਆਲੇ ਪਿੰਡਾਂ 'ਚੋਂ ਬਹੁਤ ਜ਼ਿਆਦਾ ਆ ਜਾਂਦੇ ਆ, ਤੇ ਉੱਥੇ ਆ ਕੇ ਪਲੈਨਿੰਗ, ਕੱਲ੍ਹ ਵੀ ਮੈਂ ਜਦੋਂ ਲੰਘ ਰਿਹਾ ਸੀ ਉਸ ਰੋਡ ਦੇ ਉੱਤੋਂ ਦੀ, ਹੈ ਨਾ, ਦਾਤਰ ਕੋਈ ਲਈ ਫਿਰਦਾ, ਕੋਈ ਕੁਛ ਲਈ ਫਿਰਦਾ। ਇਸ ਕਰਕੇ ਮੁੱਖ ਮੰਗ ਆ ਵੀ ਜਿੱਥੋਂ ਆਂਦਾ ਆਪਣੇ ਪਿੰਡੋਂ ਹੀ ਲਵੇ ਨਸ਼ਾ, ਉਹ ਨਸ਼ਾ ਛੁਡਾਊ ਕੇਂਦਰ ਵਾਲਾ ਸਾਡੇ ਸ਼ਹਿਰ ਵਿੱਚ ਨਾ ਆਵੇ, ਅਸੀਂ ਉਹ ਪਸੰਦ ਨਹੀਂ ਕਰ ਰਹੇ। ਰਹੀ ਗੱਲ ਦੂਜੀ, ਇੱਕ ਗੱਲ ਹੋਰ ਆ ਜੀ, ਜਿਵੇਂ ਕਿ ਡਾਕਟਰ ਸ਼ਕਤੀ ਮਹਿੰਦਰੋ ਜੀ ਨੇ ਦੱਸਿਆ ਸੀਗਾ, ਸ਼੍ਰੀ ਗੁਰੂ ਰਵਿਦਾਸ ਚੌਂਕ ਵਿਖੇ ਜਿਹੜੇ ਕੂੜੇ ਦਾ ਡੰਪ ਆ ਅੱਗੇ ਤੋਂ ਅੱਗੇ ਵੱਧਦਾ ਜਾ ਰਿਹਾ ਆ, ਉੱਥੇ ਈਓ ਸਾਹਿਬ ਤੁਹਾਨੂੰ ਵੀ ਪਤਾ ਇੱਕ ਓਪਨ ਜਿਮ ਪਾਸ ਕਰਾਇਆ ਗਿਆ ਕਮੇਟੀ ਵੱਲੋਂ, ਔਰ ਲਗਭਗ 9 ਮਹੀਨੇ ਦਾ ਸਮਾਂ ਬੀਤ ਚੁੱਕਾ ਆ, ਹਜੇ ਤੱਕ ਵੀ ਉਹ ਕਿਉਂ ਨਹੀਂ ਪ੍ਰੋਵਾਈਡ ਹੋ ਰਿਹਾ ਮੈਨੂੰ ਨਹੀਂ ਪਤਾ ਇਸ ਗੱਲ ਦਾ। ਵੀ ਅਸੀਂ ਉੱਥੇ ਇੱਕ ਓਪਨ ਜਿਮ ਪ੍ਰੋਵਾਈਡ ਕਰਾਇਆ ਉਹਦੇ ਕੰਧ ਦੇ ਨਾਲ ਨਾਲ। ਫਿਰ ਇੱਕ ਸਟੇਡੀਅਮ ਦੇ ਵਿੱਚ ਆਪਾਂ ਦੁਸਹਿਰਾ ਗਰਾਊਂਡ ਦੇ ਵਿੱਚ ਲਾਈਟਾਂ, ਉਹ ਮਤਾ ਵੀ ਇਹ ਉੱਥੇ ਜੀ ਸ਼੍ਰੀ ਗੁਰੂ ਰਵਿਦਾਸ ਚੌਂਕ ਤੋਂ ਲੈ ਕੇ ਇੱਕ ਸੁੰਦਰੀਕਰਨ ਵਾਸਤੇ ਉੱਥੇ ਆਪਾਂ ਓਪਨ ਜਿਮ ਕਿਹਾ ਸੀਗਾ। ਮੇਰੀ ਮੁੱਖ ਮੰਗ ਸੀਗੀ, ਸਾਰੇ ਸਾਡੇ ਕੌਂਸਲਰ ਸਾਹਿਬਾਨ ਨੇ ਵੀ ਉਹ ਮਤਾ ਪਾਸ ਕਰ ਦਿੱਤਾ ਸੀ। ਜਦੋਂ ਸ਼ਿਵ ਭਾਈ ਨੂੰ ਕਹਿੰਦੇ ਵੀ ਐਸਓ ਸਾਹਿਬ ਨਹੀਂ ਆਂਦੇ, ਟੈਂਡਰ ਕਹਿੰਦੇ ਤਾਂ ਨਹੀਂ ਲੱਗ ਰਿਹਾ, ਐਸਟੀਮੇਟ ਨਹੀਂ ਲੱਗ ਰਿਹਾ। ਇੱਕ ਦੁਸਹਿਰਾ ਗਰਾਊਂਡ ਦੇ ਵਿੱਚ ਛੋਟੀ ਜਿਹੀ ਗਰਾਊਂਡ ਆ ਸਾਡੇ ਕੋਲ, ਅਸੀਂ ਉੱਥੇ ਬੱਚੇ ਕਾਫੀ ਖੇਡਦੇ ਆ ਜੀ, ਕ੍ਰਿਕਟ ਦੀ ਗਰਾਊਂਡ ਆ ਉਹ। ਉੱਥੇ ਇੱਕ ਆਲੇ ਦੁਆਲੇ ਸਾਰੇ ਸਟੇਡੀਅਮ ਦੇ ਵਿੱਚ ਲਾਈਟਾਂ ਵਾਸਤੇ ਵੀ ਮਤਾ ਪਾਸ ਕਰਵਾਇਆ ਵੱਡੇ ਪੋਲਾਂ ਦੇ ਉੱਤੇ। ਹਾਂਜੀ, ਤੇ ਉਹ ਵੀ ਹੈ ਨਾ ਵੀ ਕਹਿੰਦੇ ਵੀ ਟੈਂਡਰ ਨਹੀਂ ਲੱਗ ਰਿਹਾ ਜੀ। ਮੈਡਮ, ਇਹੀ ਦੋ ਚਾਰ ਮੰਗਾਂ ਹੈਗੀਆਂ, ਬਾਕੀ ਬਹੁਤ ਤੁਹਾਡਾ ਧੰਨਵਾਦ ਆ ਵੀ ਤੁਸੀਂ ਸਾਡੇ ਸਕੂਲ ਬਾਰੇ ਸੋਚਿਆ ਜੀ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਬਹੁਤ ਤੁਹਾਡਾ ਜੀ ਧੰਨਵਾਦ, ਤੁਸੀਂ ਸਾਨੂੰ ਸਾਰਿਆਂ ਨੂੰ ਇਕੱਠੇ ਕੀਤੇ ਤੇ ਆਪ ਵੀ ਆਏ, ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਸਭ ਤੋਂ ਪਹਿਲਾਂ ਸੀਵਰੇਜ ਦੀ ਗੱਲ ਕਰਦੇ, ਤੁਸੀਂ ਸਾਨੂੰ ਦੱਸਤਾ ਵੀ 4 ਮਹੀਨੇ ਬਾਅਦ, 6 ਮਹੀਨੇ ਬਾਅਦ ਕੰਪਲੀਟ ਹੋ ਜੂ। ਪਰ ਮੈਂ ਇੱਕ ਪੁੱਛਣਾ ਚਾਹੁੰਦਾ ਹਾਂ ਤੁਹਾਨੂੰ ਇੱਥੇ ਵੀ ਉਹ ਜਿਹੜਾ 4 ਮਹੀਨੇ ਉਹਦਾ ਵਕਫਾ ਕੀ ਕੀਤਾ ਜਾਵੇ? ਮੇਰੇ ਘਰ ਦੇ ਸਾਹਮਣੇ ਖੁਦ ਸੀਵਰੇਜ ਉੱਦਾਂ ਹੀ ਵਗ ਰਿਹਾ 24 ਆਰ, ਉਹਨੂੰ ਕੋਈ ਰੋਕਦਾ ਨਹੀਂ ਕਿਉਂਕਿ ਉਹ ਬਾਹਰ ਪੈ ਰਿਹਾ। ਤੇ ਮੈਂ ਆਪ ਵੀ ਕੋਈ ਵੀ ਸਰ ਕੋਈ ਰਸਤਾ ਲੰਘਦਾ ਤੇ ਨਹੀਂ, ਮੈਂ ਕਈ ਵਾਰੀ ਕੰਪਲੀਟ ਵੀ ਕਰ ਚੁੱਕਾ ਹਾਂ, ਪਰ ਉਹ ਕੰਪਲੀਟ ਕਹਿੰਦੇ ਆ ਜੀ, ਮੈਂ ਕਿਸੇ ਦਾ ਬਾਈ ਨਾਂ ਨਹੀਂ ਲਿਆ, ਵੈਸੇ ਕਰ ਰਿਹਾ। ਮੈਂ ਕਹਿ ਰਿਹਾ ਜੀ ਸਰ ਬਈ ਸ਼ਿਵ ਜੀ, ਤੁਸੀਂ ਮੇਰਾ ਕੰਮ ਨਹੀਂ ਕੀਤਾ। ਉਹ ਕਹਿੰਦੇ ਮੈਂ ਇਹ ਚਾਰਜ ਹੁਣ ਛੱਡਤਾ ਆ, ਇਸ ਚਾਰਜ ਆਪਣੇ ਬਾਲੀ ਰਾਮ ਭਾਜੀ ਕੋਲ ਚਲੇ ਗਿਆ। ਬਾਲੀ ਰਾਮ ਨੂੰ ਪੁੱਛਦਾ, ਯਾਰ 15 ਦਿਨ ਮੈਂ ਕਰ ਦਿੰਦਾ। ਉਹਨਾਂ ਕੋਲ ਜਾਂਦਾ, ਮੈਂ ਚਾਰਜ ਪੁੱਛਦਾ, ਉਹ ਕਹਿੰਦੇ ਸਾਡਾ ਚਾਰਜ ਬਲਦੇਵੀ ਕੋਲ ਚੱਲ ਚੁੱਕਾ। ਉਹ 15 ਦਿਨਾਂ ਬਾਅਦ ਜੋ ਕੋਈ ਚਾਰਜ ਚੱਲ ਜਾਂਦਾ, ਉਹਦਾ ਬਾਲੀ ਵਾਰਸ ਹੈ? ਉੱਤੇ ਕੋਈ ਐਕਸ਼ਨ ਤਾਂ ਕੀਤਾ ਜਾਵੇ। ਜਿਸ ਬੰਦੇ ਨੂੰ 15 ਦਿਨ ਲਈ ਚਾਰਜ ਕੋਈ ਮਿਲਿਆ ਆ, ਉੱਤੇ ਐਕਸ਼ਨ ਤਾਂ ਲਿਆ ਜਾਵੇ। 15 ਦਿਨ ਆਪਣੇ ਇੱਥੇ ਸਾਧਨ ਮਸ਼ੀਨ ਰਹੀ ਆ ਜਿਹੜੀ ਖੋਲ੍ਹਦੀ ਆ, ਠੀਕ ਹੈ ਜੀ, ਜਦ ਕਿ ਵੱਡੇ ਨੂੰ ਆਪਾਂ ਲੱਗੇ ਰਿਹਾ, ਮਹੱਲਿਆਂ ਛੋਟੇ ਛੋਟੇ ਖੋਲ੍ਹੇ ਜਾਣ, ਉਹ ਕਿਤੇ ਪਾਣੀ ਦੇ ਜਾਣ। ਮੇਰਾ ਇੱਥੋਂ ਲੈ ਕੇ ਹੌਦੀ ਹੈ ਘਰ ਦੇ ਮੂਹਰਿਓਂ, ਮੈਂ ਕੋਈ ਪਰਸਨਲ ਨਹੀਂ ਕਹਿ ਰਿਹਾ ਨਾ ਇੱਕ ਮੇਰਾ ਮਾਈਂਡ ਕਰੇ, ਮੇਰੇ ਘਰ ਤੋਂ ਹੌਦੀ ਅੱਗੇ ਹੌਦੀ 100 ਫੁੱਟ ਦੀ ਹੈ ਦਾਇਰੇ ਤੇ, ਉਹ 100 ਫੁੱਟ ਦਾ ਦਾਇਰਾ ਖੋਲ੍ਹਣ ਤੋਂ ਇਹਨਾਂ ਦਾ ਕੋਈ ਸਮਾਨ ਹੀ ਹੈ ਨਹੀਂ ਜੀ। 100 ਫੁੱਟ ਦਾ ਦਾਇਰਾ ਖੋਲ੍ਹਣ ਤੋਂ ਜੇ ਕੋਈ ਹੈ ਤਾਂ ਬਲਦੇਵ ਭਾਈ ਮੇਰੇ ਕੋਲ ਮੈਂ ਸੱਦ ਲਓ। ਉਹ ਕਹਿੰਦੇ ਸਾਡੇ ਕੋਲ ਬਾਂਸਰ 25 ਫੁੱਟ ਦਾ ਜੀ। ਅੱਜ ਮੈਂ ਅਗਲੀ ਹੌਦੀ ਆਪ ਚੁਕਾਈ, ਚੱਕਣ ਨੂੰ ਕੋਈ ਤਿਆਰ ਨਾ ਸੀ। ਅਗਲੀ ਹੌਦੀ ਚੁਕਾਈ, ਉਹ ਬਿਲਕੁਲ ਬੰਦ ਪਈ ਆ। ਜੇ ਉਹ 100 ਫੁੱਟ ਦੇ ਵਿੱਚ ਕੋਈ ਚੀਜ਼ ਮਾਰੀ ਜਾਵੇ ਤਾਂ ਅੱਗੇ ਪਾਣੀ ਤੁਰੂਗਾ। ਅਗਲੀ ਹੌਦੀ ਫੇਰ ਉਦੋਂ ਬੰਦ ਪਈ ਆ, ਬੰਦ ਨਹੀਂ ਕਿਉਂਕਿ ਉਹ ਪਾਣੀ ਜਾ ਹੀ ਨਹੀਂ ਰਿਹਾ ਅੱਗੇ ਅੱਗੇ। ਉਹ ਜੇ ਕੋਈ ਜਿਹਦੇ ਕੋਲ ਚਾਰਜ ਹੈਗਾ, ਮੈਂ 2 ਮਿੰਟ ਲੈਣੇ ਬਸ, ਜਿਹਦਾ ਕੋਈ ਚਾਰਜ ਹੈਗਾ, ਜਿਹਨੇ 15 ਦਿਨ ਚਾਰਜ ਲਾਏ, ਉਹਨੂੰ ਕੋਈ ਨਾ ਕੋਈ ਉਹਦੀ ਪੈਨਲਟੀ ਲਾਈ ਜਾਵੇ। ਤੁਹਾਨੂੰ ਰੇਸ਼ਮ ਨੇ ਫੋਨ ਕੀਤਾ, ਤੁਹਾਨੂੰ ਹੋਠੀ ਬਾਈ ਨੇ ਫੋਨ ਕੀਤਾ, ਤੁਸੀਂ ਆਉਣੇ ਅਸੀਂ। ਉਹ 7 ਦਿਨ ਮਸ਼ੀਨ ਇੱਕ ਥਾਂ ਖੜੀ ਰਹੀ, ਉਹਦਾ ਚਾਰਜ ਸਾਡੇ ਗਿਆ, ਅਸੀਂ ਟੈਕਸ ਪੇ ਕਰਦੇ ਹਾਂ ਤਾਂ ਹੀ ਗਿਆ, ਉਹ ਕੌਣ ਪੇ ਕਰੂਗਾ? ਇਹਨਾਂ ਇੱਥੇ ਤਨਖਾਹ ਲੈ ਕੇ ਆਪਣੇ ਪਰੇ ਹੋ ਗਿਆ 7 ਦਿਨ ਲਈ। ਮੇਰੇ ਘਰ ਦੇ ਮੂਹਰੇ 4 ਮਹੀਨੇ ਤੋਂ ਪਾਣੀ ਵੈਸੇ ਫਲੋ ਹੋ ਰਿਹਾ ਤੇ ਇਹਨਾਂ ਨੂੰ ਇਹ ਨਹੀਂ ਪਤਾ ਹਾਲੇ ਤੱਕ ਕਿ ਚਲੋ ਫਿਰ ਵੀ ਸਰਕਾਰੀ ਨੌਕਰੀ ਕਰਦੇ ਆ, ਜਦ ਮੂਹਰੇ ਪਿਆ ਬੰਦ ਪਿਆ ਆ, ਇਹ ਆਪਣਾ ਜਨਰੇਟਰ ਲੈ ਕੇ ਆਉਂਦੇ ਆ, ਉਹ ਪਾਣੀ ਕੱਢ ਦਿੰਦੇ ਆ। ਉਹ ਜਦੋਂ ਪਾਣੀ ਕੱਢਦੇ ਆ ਉਹ ਘੰਟੇ 'ਚ, ਕਿਉਂਕਿ ਉਹ ਪਾਈਪ ਆ, ਉਹ 100 ਫੁੱਟ 200 ਫੁੱਟ, ਉਹ ਤਾਂ ਬੰਦ ਹੋ ਤਾਂ ਭਰੇ ਹੀ ਜਾਣਾ, ਉਹ 2 ਘੰਟੇ 'ਚ ਭਰ ਜਾਂਦਾ ਜੀ। ਤੇ ਮੈਂ ਫੇਰ ਫੋਨ ਕਰਦਾ, ਹੀ ਹੀ ਹੀ, ਉਹ ਰੇਸ਼ਮ ਜੀ ਤੁਸੀਂ ਸ਼ਹਿਰ ਦੇ ਨੁਮਾਇੰਦੇ, ਬਲੌਕ ਹੈ ਜੀ, ਕਿਉਂਕਿ ਨਹੀਂ ਮੇਰੇ ਮੂਹਰੇ ਤੱਕ ਚੱਲਦਾ, ਮੂਹਰੇ 100 ਫੁੱਟ ਜਿਹੜਾ ਉਹ ਬਲੌਕ ਹੈ, ਮੂਹਰਲਾ ਬੰਦ ਆ। ਇਹਨਾਂ ਕੋਲ 100 ਫੁੱਟ ਖੋਲ੍ਹਣ ਲਈ ਸਾਧਨ ਹੈ ਨਹੀਂ ਗਾ ਜੀ। ਮੈਂ ਤਾਂ ਇਹ ਕਹਿਣਾ ਨਹੀਂ ਮੈਡਮ ਪਲੀਜ਼ ਮੇਰੇ, ਜੇ ਕੋਈ ਨਹੀਂ ਕੋਈ ਕੰਮ ਕਰਦਾ ਉਹ 'ਤੇ ਐਕਸ਼ਨ ਲਿਆ ਜਾਵੇ। ਤੁਸੀਂ ਕਹਿੰਦੇ ਸਾਡੀ ਸੁਣਦੇ ਨਹੀਂ, ਜੇ ਤੁਹਾਡੀ ਨਹੀਂ ਸੁਣਦੇ ਸਾਡੀ ਨਾਲ ਕੀ ਸੁਣਨੀ ਆ?
ਅਸੀਂ ਹੁਣ ਜਿਹੜੀ ਅੱਜ ਇੱਕ ਅਰੇਂਜ ਕੀਤੀ ਆ, ਇਹ ਹਰ ਮਹੀਨੇ ਮੀਟਿੰਗ ਹੋਣੀ ਆ।
ਹਾਂ, ਇੱਕ ਮਿੰਟ ਹੋਰ।
ਜਿੰਨੀਆਂ ਚੀਜ਼ਾਂ ਅਸੀਂ ਡਿਸਕਸ ਕਰਾਂਗੇ, ਇਹਨਾਂ ਦੀ ਜਵਾਬਦੇਹੀ ਹਰ ਡਿਪਾਰਟਮੈਂਟ ਦੀ ਹਰ ਮਹੀਨੇ ਹੋਣੀ ਆ। ਇਸ ਕਰਕੇ ਸਾਨੂੰ ਹਰ ਮਹੀਨੇ ਆ ਕੇ ਜਵਾਬ ਦੇਣਗੇ ਜਿਹਨੇ ਕੰਮ ਨਹੀਂ ਕੀਤਾ ਤੇ ਕਿਉਂ ਨਹੀਂ।
ਸ਼ੈਪਾ ਜੀ ਕੋਲ ਮੈਂ ਕਈ ਵਾਰੀ ਆਇਆ, ਪਰਸਨਲ ਆਇਆ, ਬਲਦੀਪੀ ਭਾਈ ਨੂੰ ਪਰਸਨਲ ਆਇਆ। ਮਾਈਂਡ ਨਾ ਕਰੋ ਮੇਰੀ ਗੱਲ ਦਾ, ਤੁਹਾਨੂੰ ਕਿਹਾ ਵੀ ਮੈਂ ਤੁਸੀਂ ਕਿ ਰੇਸ਼ਮ ਜੀ ਹੋ ਜੂ, ਪਰ ਨਹੀਂ, ਮੈਨੂੰ ਕਹਿਣਾ ਆਉਂਦਾ ਵੀ ਸਾਡਾ ਪਲੀਜ਼ ਕੰਮ ਮੈਂ ਉਹ ਕਹਿੰਦਾ ਕਿ ਇਹਨਾਂ ਨੂੰ ਥੋੜਾ ਜਿਹਾ ਨਾ ਚੁੰਡੀ ਵੱਢੋ ਨੇ, ਤਨਖਾਹ ਰੁਕੀ ਜਾਵੇ, ਪਤਾ ਲੱਗੇ ਵੀ ਉਹ ਫਲਾਨੇ ਦਾ ਕੰਮ ਨਹੀਂ ਹੋਇਆ, ਮਾੜਾ ਪਤਾ ਲੱਗੇ ਅਗਲਿਆਂ ਨੂੰ।
ਨਹੀਂ, ਪਰਸਨਲ ਕਿਉਂ ਨਹੀਂ ਬਈ? ਇਹਨੂੰ ਅਸੀਂ ਸ਼ਹਿਰ ਸ਼ਹਿਰ ਦਾ ਮੰਨ ਕੇ ਨਹੀਂ ਦੇਖਣਾ ਵੀ ਚੇਅਰਮੈਨ ਰਹਿੰਦਾ ਹੈ।
ਫਿਰ ਦੂਜਾ ਜੀ, ਸਾਡੇ ਇੰਸਪੈਕਟਰ ਸਾਹਿਬ ਬੈਠੇ ਆ। ਇੰਸਪੈਕਟਰ ਸਾਹਿਬ, ਤੁਸੀਂ ਚਲੋ ਨਵੇਂ ਆਏ, ਮਹੀਨਾ ਹੋ ਗਿਆ, ਤੁਹਾਤੋਂ ਅੱਗੇ ਉਹ ਚੱਲ ਜਾਓ ਚੀਮਾ ਚੌਂਕ ਵੱਲ ਨੂੰ, ਚੀਮੇ ਵੱਲ ਨੂੰ, ਤੇ ਕੋਈ ਦਰਜੀਆਂ ਲੀਰਾਂ ਉੱਥੇ ਪਈਆਂ ਜੀ, ਸਿੱਟੀਆਂ ਪਈਆਂ। ਜੋ ਵੇਸਟ ਸ਼ਹਿਰ ਦਾ ਉੱਥੇ ਜਾਂਦਾ। ਜਦੋਂ ਚੀਮੇ ਵੱਲ ਨੂੰ ਆਪਾਂ ਜਾਂਦੇ ਆ ਇੱਥੋਂ ਹੋ ਕੇ, ਕੋਈ ਹੈ ਹੀ ਨਹੀਂ, ਲਿਫਾਫੇ ਤਾਂ ਉੱਥੇ ਪਏ ਆ। ਹਰੇਕ ਦੁਕਾਨ ਦਾ ਵੇਸਟ ਉੱਥੇ ਪਿਆ ਆ, ਪੈਲਸ ਦਾ ਵੇਸਟ ਉੱਥੇ ਪਿਆ ਆ, ਦਰਜੀਆਂ ਦਾ ਵੇਸਟ ਉੱਥੇ ਪਿਆ ਆ, ਹੋਰ ਵੀ ਜਿਹੜੇ ਸਬਜ਼ੀ ਭਾਜੀ ਦਾ ਵੇਸਟ ਉੱਥੇ ਪਿਆ ਆ, ਜਿਹੜੇ ਕੋਈ ਜੂਸ ਕੱਢਦੇ ਉਹਦਾ ਵੇਸਟ ਉੱਥੇ ਪਿਆ। ਮੈਂ ਖੁਦ ਸਵੇਰ ਨੂੰ ਸੈਰ ਕਰਨ ਆਉਂਦੇ, ਸਾਡੇ ਨਾਲ ਹੁੰਦੇ ਆ, ਤੇ ਅਸੀਂ ਜੋ ਉਹਨੂੰ ਲੰਘੀਏ ਤਾਂ ਮੈਂ ਨਹੀਂ ਕਹਿੰਦਾ ਵੀ ਲੰਘ ਸਕੀਏ, ਚੁੱਪਚਾਪ ਲੰਘ ਸਕਦੇ ਆ। ਇਹਨਾਂ ਚੀਜ਼ਾਂ ਤੇ ਪਲੀਜ਼ ਗੌਰ ਕੀਤਾ ਜਾਵੇ। ਹੋਰ ਮੇਨ ਤਾਂ ਇਹੀ ਹੈ ਸੀਵਰੇਜ ਹੋ ਜਾਵੇ ਤੇ ਇਹ ਤਾਂ ਸਾਡਾ ਸ਼ਹਿਰ ਦਾ ਕਾਇਆਕਲਪ ਆ। ਸਭ ਤੋਂ ਵੱਡਾ ਸਕੂਲ ਹੈ ਉਹ, ਤੁਸੀਂ ਸਾਨੂੰ ਹਾਂ ਕਰ ਦਿੱਤੀ ਹੈ।
ਅੱਛਾ ਜੀ। ਜੀ, ਛੋਟਾ ਜਿਹਾ ਸੁਝਾਅ ਹੀ ਆ, ਜਿੱਦਾਂ ਕੂੜਾ ਸੁੱਟਦੇ ਆ, ਜਿੰਨੀ ਦੇਰ ਹਜੇ ਨਹੀਂ ਆਪਣਾ ਕੁਛ ਬਣਦਾ, ਉਨੀ ਦੇਰ ਉਹਦੇ ਮੂਹਰੇ ਚਾਦਰਾਂ ਲੋਹੇ ਦੀਆਂ ਲਾ ਦਿੱਤੀਆਂ ਜਾਣ, ਜਿਹਦੇ ਨਾਲ ਕੂੜਾ ਅੰਦਰ ਨਾ ਸੁੱਟਿਆ ਜਾ ਸਕੇ। ਬਸ ਛੋਟਾ ਜਿਹਾ ਸੁਝਾਅ ਹੀ ਹੈ।
ਵੀ ਜਿਹੜੀ ਅਸੀਂ ਜੇ ਉਸ ਪਿੰਡ ਮੰਨਦੇ ਆ, ਉਹਨਾਂ ਨੂੰ ਸਹਿਮਤੀ 'ਚ ਲੈ ਕੇ ਅਸੀਂ ਇਹ ਤਾਂ ਕਰ ਸਕਦੇ ਆ ਵੀ ਰਾਜ ਸਭਾ ਮੈਂਬਰ ਜਿਹੜੇ ਬਾਬਾ ਬਲਬੀਰ ਸਿੰਘ ਸੀਚੇਵਾਲ ਜੀ ਨੇ, ਉਹਨਾਂ ਨਾਲ ਗੱਲ ਕਰਕੇ ਤੁਸੀਂ ਆਪਣੇ ਤੌਰ ਤੇ, ਤੁਹਾਡੀ ਸਰਕਾਰ ਹੈਗੀ ਆ, ਉਹ ਰਾਜ ਸਭਾ ਮੈਂਬਰ ਤੁਹਾਡੀ ਸਰਕਾਰ ਦੇ ਨੇ, ਉਹਨਾਂ ਨਾਲ ਗੱਲ ਕਰਕੇ ਅਸੀਂ ਇਹਦੀ ਸਫਾਈ ਦਾ ਕਰਵਾ ਸਕਦੇ ਹਾਂ, ਤਾਂ ਕਿ ਜਿੰਨੀ ਦੇਰ ਇਹ ਸਾਡੀ ਹਦੂਦ ਤੇ ਨਹੀਂ ਵੀ ਅੰਦਰ ਆਉਂਦੀ ਸਾਡੇ ਪਿੰਡ, ਤਾਂ ਘੱਟ ਤੋਂ ਘੱਟ ਸਫਾਈ ਦਾ ਅਸੀਂ ਕਰਵਾ ਸਕਦੇ ਹਾਂ। ਤੁਸੀਂ ਇਹ ਰਿਪਰੈਜ਼ੈਂਟ ਕਰਦੇ ਹੋ ਇਹ ਇਲਾਕੇ ਨੂੰ, ਠੀਕ ਹੈ? ਹਾਂਜੀ।
ਪਰਮ ਸਤਿਕਾਰਯੋਗ ਹਲਕੇ ਦੀ ਵਿਧਾਇਕਾ ਬੀਬੀ ਇੰਦਰਜੀਤ ਕੌਰ ਮਾਨ, ਸਮੂਹ ਅਫਸਰ ਸਾਹਿਬਾਨ ਤੇ ਨੂਰ ਮਹਿਲ ਦੇ ਪਹੁੰਚੇ ਹੋਏ ਕੌਂਸਲਰ ਔਰ ਮੋਹਤਬਾਰ, ਉਹਨਾਂ ਨੂੰ ਸਲਾਮ ਕਰਦਾ ਵੀ ਅੱਜ ਤੁਸੀਂ ਆਪਣਾ ਕੀਮਤੀ ਸਮਾਂ ਇੱਥੇ ਕੱਢਿਆ ਔਰ ਮੈਡਮ ਨੂੰ ਸਲੂਟ ਕਰਦਾ। ਇੱਕ ਮਹਿਲਾ ਹੋਣ ਦੇ ਨਾਤੇ ਵੀ ਇਹ ਪਿਛਲੇ ਮੈਂ 3 ਸਾਲ ਤੋਂ ਦੇਖ ਰਿਹਾ ਵੀ ਇਹਨਾਂ 'ਚ ਕੰਮ ਕਰਨ ਦਾ ਹੌਸਲਾ, ਜਜ਼ਬਾ ਤੇ ਇਹਨਾਂ ਦੀ ਸੋਚ ਜਿਹੜੀ ਆ ਬੜੀ ਇਨੋਵੇਟਿਵ ਹੈ ਤੇ ਸ਼ਾਇਦ ਸਾਡੇ ਹਲਕੇ ਨੂੰ ਇੱਕ ਸਾਡਾ ਆਪਣੇ ਪਿੰਡਾਂ ਦਾ ਕੋਈ ਚੁਣਿਆ ਹੋਇਆ ਨੁਮਾਇੰਦਾ ਮਿਲਿਆ ਤੇ ਸਾਨੂੰ ਵੱਧ ਤੋਂ ਵੱਧ ਇਹਨਾਂ ਦਾ ਲਾਭ ਉਠਾਉਣਾ ਚਾਹੀਦਾ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ। ਕੁਝ ਮੁੱਦਿਆਂ ਦੇ ਬਾਰੇ, ਕਾਫੀ ਮੁੱਦਿਆਂ ਬਾਰੇ ਚਰਚਾ ਹੋ ਗਈ ਆ ਤੇ ਮੇਰਾ ਇੱਕ ਸੁਝਾਅ ਸੀਗੇ ਵੀ ਨੂਰਮਹਿਲ ਸਫਾਈ ਵਿਵਸਥਾ ਦੇ ਬਾਰੇ 'ਚ ਬਹੁਤ ਚਰਚਾ ਹੁੰਦੀ ਆ।
ਤੇ ਮੈਂ ਚਾਹੁੰਦਾ ਵੀ ਜਿਹੜੇ ਸਾਡੇ ਚੁਣੇ ਹੋਏ ਨੁਮਾਇੰਦੇ ਨੇ ਨਗਰ ਕੌਂਸਲਰ, ਉਹਨਾਂ ਦੀ ਅਗਵਾਈ ਦੇ ਵਿੱਚ ਇੱਕ ਟੀਮ ਬਣੇ ਨਗਰ ਕੌਂਸਲ ਦੇ ਸਫਾਈ ਕਰਮਚਾਰੀਆਂ ਦੀ ਔਰ ਅਫਸਰਾਂ ਦੀ, ਜਿਹੜੀ ਕਿ ਡੋਰ ਟੂ ਡੋਰ ਜਿਸ ਤਰ੍ਹਾਂ ਅਸੀਂ ਵੋਟਾਂ ਮੰਗਣ ਲਈ ਜਾਂਦੇ ਹਾਂ, ਉਸ ਤਰ੍ਹਾਂ ਹੀ ਜਾਗਰੂਕ ਕਰਨ ਜਾ ਕੇ ਲੋਕਾਂ ਨੂੰ, ਜਿਹੜੇ ਕਿ ਉਹ ਕੂੜਾ ਕਰਕਟ ਨਾਲੀਆਂ 'ਚ ਨਾ ਸੁੱਟਣ ਔਰ ਸਹੀ ਜਗ੍ਹਾ 'ਤੇ ਸੁੱਟਣ। ਉਹਦੇ ਨਾਲ ਨਾਲ ਇੱਕ ਪੁਰਾਣਾ ਅੱਡੇ ਤੋਂ ਨਵੇਂ ਅੱਡੇ ਤੋਂ ਲੈ ਕੇ ਇੱਥੇ ਜਾਮ ਲੱਗਦਾ, ਉਹਦੇ ਵਿੱਚ ਖਾਸ ਇੱਕ ਵਜ੍ਹਾ ਬਣਦੀ ਹੈ ਜਿੱਥੇ ਇੱਕ ਨਜਾਇਜ਼ ਕਬਜ਼ੇ ਨੇ, ਉਹਦੇ ਇੱਕ ਬੱਸਾਂ ਜਿਹੜੀਆਂ ਲੁਧਿਆਣੇ ਵਾਲੀਆਂ ਔਰ ਨਕੋਦਰ ਵਾਲੀਆਂ ਉਹ ਬਾਹਰ ਖੜ੍ਹੀਆਂ ਹੁੰਦੀਆਂ, ਕਿਸੇ ਦੀ ਵੀ ਜਾਨੀ ਮਾਲੀ ਨੁਕਸਾਨ ਹੋ ਸਕਦਾ। ਜਦੋਂ ਬੱਸ ਖੜ੍ਹੀ ਹੁੰਦੀ ਆ, ਸਵਾਰੀਆਂ ਉਤਰਦੀਆਂ ਨੇ, ਉਹਦੇ ਨਾਲ ਫਿਰ ਜਾਮ ਸਾਰਾ ਲੱਗ ਜਾਂਦਾ। ਜਿਵੇਂ ਜਲੰਧਰ ਵਾਲੀਆਂ ਬੱਸਾਂ ਅੰਦਰ ਜਾਂਦੀਆਂ ਬੱਸ ਅੱਡੇ ਦੇ, ਤੇ ਉਹ ਵੀ ਬੱਸਾਂ ਉੱਥੇ ਹੀ ਜਾਣ। ਇਹਦੇ ਨਾਲ ਨਾਲ ਜਿਹੜਾ ਇੱਕ ਹੋਰ ਸੀ ਵੀ ਸਾਡੇ ਇੱਥੇ ਜਦੋਂ ਬੱਤੀ ਗੁੱਲ ਹੈ ਤੇ ਉਦੋਂ ਸਾਡਾ ਸਾਰਾ ਜਿਹੜਾ ਨੂਰਮਹਿਲ ਦਾ ਢਾਂਚਾ 12-12 ਘੰਟੇ ਤੋਂ ਲੈ ਕੇ 15-15, 16-16 ਘੰਟੇ ਤੱਕ ਉਹ ਬੰਦ ਰਹਿੰਦਾ, ਜਿਹਨਾਂ ਸਾਨੂੰ ਪਾਣੀ ਨਹੀਂ ਮਿਲਦਾ ਪੀਣ ਵਾਲਾ। ਸਾਡੇ ਕਿਸੇ ਵੀ ਨਗਰ ਦੀ ਮੋਟਰ ਜਿਹੜੀ ਹੈ ਕਿ ਜਨਰੇਟਰ ਸੀਗਾ, ਉਹ ਪਾਣੀ ਸਾਨੂੰ ਨਸੀਬ ਨਹੀਂ ਹੁੰਦਾ ਪੀਣ ਲਈ, ਤੇ ਇਹਦੇ ਲਈ ਕੋਈ ਯੋਗ ਪ੍ਰਬੰਧ ਕਰਨਾ ਚਾਹੀਦਾ। ਔਰ ਦੂਸਰਾ, ਜੋ ਲਾਈਟ ਜਾਂਦੀ ਸ਼ਹਿਰ ਵਾਸੀਆਂ ਦੀ, ਤੇ ਸ਼ਾਮ ਨੂੰ 6 ਵਜੇ ਤੋਂ ਬਾਅਦ ਸਾਡੀ ਕਿਸੇ ਕੰਪਲੇਂਟ ਤੇ ਸਵੇਰ ਦੇ 8 ਵਜੇ ਤੱਕ ਕੋਈ ਚਰਚਾ ਨਹੀਂ ਹੁੰਦੀ। ਉਹ ਕਹਿੰਦੇ ਸਵੇਰ ਨੂੰ 8 ਵਜੇ ਤੋਂ ਬਾਅਦ ਠੀਕ ਹੋਏਗੀ। ਅਸੀਂ ਕਿਹੜੇ ਯੁੱਗ 'ਚ ਜੀ ਰਹੇ ਹਾਂ? ਅਸੀਂ ਕਿਹੜੀ ਸਦੀ ਵੱਲ ਨੂੰ ਜਾ ਰਹੇ ਹਾਂ ਔਰ ਅਸੀਂ ਕਿੱਧਰ ਜਾ ਰਹੇ ਹਾਂ? ਇਹ 'ਤੇ ਗੌਰ ਪਲੀਜ਼ ਇਹ ਨੋਟ ਡਾਊਨ ਕੀਤਾ ਜਾਵੇ, ਕਿਉਂਕਿ ਪਾਣੀ ਨਹੀਂ ਮਿਲਦਾ ਕਿਉਂਕਿ ਮੋਟਰਾਂ ਸਾਰੀਆਂ ਬੰਦ ਹੁੰਦੀਆਂ, ਉਹਦਾ ਕੋਈ ਸਾਧਨ ਕੀਤਾ ਜਾਵੇ। ਤੇ ਜਿੱਦਾਂ ਸ਼ਹਿਰ ਦੀ ਨਗਰ ਕੌਂਸਲਰ ਨੇ ਸਭ ਤੋਂ ਪਹਿਲਾਂ ਪੈਸਾ ਆਏਗਾ ਤਾਂ ਖਰਚ ਹੋਏਗਾ, ਹਮੇਸ਼ਾ ਫੰਡਾਂ ਵੱਲ ਤੇ ਜਾਂ ਉੱਪਰ ਗ੍ਰਾਂਟਾਂ ਵੱਲ ਧਿਆਨ ਦਿੱਤਾ ਜਾਂਦਾ। ਨਗਰ ਕੌਂਸਲਰਾਂ ਦੀ ਇੱਕ ਜਿਹੜੇ ਨੇ ਉਹਨਾਂ ਨੂੰ ਸੋਚਣਾ ਚਾਹੀਦਾ ਵੀ ਅਸੀਂ ਨੂਰਮਹਿਲ ਨਗਰ ਕੌਂਸਲ ਦੇ ਫੰਡ ਜਿਹੜੇ ਰੇਜ਼ ਹੁੰਦੇ ਆ ਉਹਦੇ ਲਈ ਕਿੱਦਾਂ ਅਸੀਂ ਕੰਮ ਕਰਨਾ, ਨਾ ਕਿ ਸਿਰਫ ਆਪਾਂ ਗ੍ਰਾਂਟਾਂ ਦੇ ਉੱਪਰ ਨਿਰਭਰ ਹੋਈਏ। ਜਿਹੜਾ ਲੋਕਾਂ ਨੂੰ ਫ੍ਰੀ ਦਾ ਜਿਹੜਾ ਆਦਤਾਂ ਪੈ ਚੁੱਕੀਆਂ ਜਾਂ ਫ੍ਰੀ ਵੰਡਣ ਦਾ, ਉਹ ਆਪਣੇ ਕੋਲੋਂ ਵੰਡ ਸਕਦੇ ਹਾਂ ਆਪਾਂ, ਜਿਹੜਾ ਇਹਦੀ ਆਮਦਨ ਹੈਗੀ ਆ ਉਹਨੂੰ ਨਾ ਰੋਕਿਆ ਜਾਵੇ। ਇਹ ਕੁਝ ਸੁਝਾਅ ਨੇ। ਤੇ ਆਪਾਂ ਰਾਤ ਨੂੰ ਜਿਹੜਾ ਫਾਲਟ ਦਾ ਗੱਲ ਹੋ ਗਈ ਆ, ਸਭ ਤੋਂ ਵੱਡੀ ਗੱਲ ਆ ਜਿਹੜੇ ਨਗਰ ਕੌਂਸਲਰ ਨੇ ਮੋਨੀਟਰਿੰਗ ਜਿਹੜੀ ਹੈਗੀ ਆ ਵਿਕਾਸ ਦੇ ਕੰਮਾਂ ਦੀ, ਉਹ ਪ੍ਰੋਪਰ ਨਹੀਂ ਹੁੰਦੀ। ਜਿੱਥੇ ਅਫਸਰ ਘੱਟ ਨੇ, ਜੇ ਅਫਸਰ ਘੱਟ ਆ, ਇਹ ਸਾਡੀ ਬੜੀ ਵੱਡੀ ਸ਼ਿਕਾਇਤ ਆ। ਉਸੇ ਨਗਰ ਕੌਂਸਲ ਤਾਂ 24 ਘੰਟੇ ਸਾਡੇ ਨੂਰਮਹਿਲ 'ਚ ਨੇ, ਇਹਨਾਂ ਨੂੰ ਜਾ ਕੇ ਢੁਕਵੀਂ ਜਗ੍ਹਾ ਤੇ ਵਿਕਾਸ ਦੇ ਕੰਮਾਂ ਤੇ ਖੜ੍ਹ ਕੇ ਆਪਣਾ ਉੱਥੇ ਰੋਲ ਅਦਾ ਕਰਨਾ ਚਾਹੀਦਾ ਜੇ ਕੋਈ ਗਲਤ ਕੰਮ ਹੁੰਦਾ। ਤੇ ਮੈਂ ਫਿਰ ਇੱਕ ਬੜੇ ਹਿੰਦੁਸਤਾਨ ਦੇ ਬੜੇ ਮਹਾਨ ਕਵੀ ਨੇ, ਉਹਨਾਂ ਨੇ ਅਟਲ ਬਿਹਾਰੀ ਜੀ ਵਾਜਪਾਈ, ਉਹਨਾਂ ਨੇ ਕਿਹਾ, कदम मिलाकर चलना होगा, बाधाएं आती हैं आए, प्रलय आती है आए, असफल सफल समान मनोरथ, उजियारे में अंधकार में अरमानों को ढलना होगा, कदम मिलाकर चलना होगा, अपमानों में सम्मानों में कदम मिलाकर चलना होगा, कदम मिलाकर चलना होगा। ਆਓ ਆਪਾਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਕਦਮ ਮਿਲਾ ਕੇ ਚੱਲੀਏ ਤਾਂ ਕਿ ਇਸ ਸ਼ਹਿਰ ਦਾ ਜਿਹੜਾ ਉਹ ਭਲਾ ਹੋ ਸਕੇ। ਪਾਰਟੀਬਾਜ਼ੀ ਰਾਜਨੀਤੀ ਜਿਹੜੀ ਆ ਜ਼ਰੂਰ ਕਰਨੀ ਚਾਹੀਦੀ ਆ, ਪਰ ਰਾਜਨੀਤੀ ਦੇ ਨਾਲ ਨਾਲ ਕਾਰਜਨੀਤੀ ਜਿਹੜੀ ਹੈਗੀ ਸਾਡੀ, ਕਾਰਜਨੀਤੀ ਨੂੰ ਪ੍ਰਮੁੱਖਤਾ ਦੇ ਨਾਲ ਪੇਸ਼ ਕਰਨਾ ਚਾਹੀਦਾ।
ਮੈਂ ਇੱਕੋ ਗੱਲ ਕਰਦਾ ਜੀ, ਆਪਣੇ ਇੱਕ ਉਹ ਕਦੀ ਧਿਆਨ 'ਚ ਨਹੀਂ ਆਇਆ। ਇੱਕ ਸਰਕਾਰੀ ਬਿਲਡਿੰਗ ਬਣੀ ਹੋਈ ਆ, ਉਹਨੂੰ 15 ਕਿ 20 ਸਾਲ ਹੋ ਗਏ ਆ। ਇਹ ਚੂਹੇ ਕੀ ਰੋਡ 'ਤੇ ਇੱਕ BDO ਦਫ਼ਤਰ ਬਣੀ ਸੀਗੀ, ਅੱਜ ਤੱਕ ਉਹ 'ਤੇ ਵਿਚਾਰ ਨਹੀਂ ਹੋਇਆ। ਕੋਈ ਖੰਡਰਾਤ ਦਾ ਰੂਪ ਧਾਰਨ ਕਰ ਰਹੀ ਆ, ਜਿਹਤੇ ਆਪਣਾ ਅੱਜ ਤੱਕ ਲੱਖਾਂ ਰੁਪਈਆ ਸਰਕਾਰ ਦਾ ਲੱਗਾ ਹੋਇਆ। ਉਹਨੂੰ ਕਿਸੇ ਗੌਰਮੈਂਟ ਪਰਪਸ ਲਈ BDO ਦਫ਼ਤਰ ਨਹੀਂ ਵੀ ਜਾਣਾ ਤੇ ਉਹਨੂੰ ਕਿਸੇ ਆਪਾਂ ਹੋਰ ਪਰਪਸ ਲਈ ਵਰਤਿਆ ਜਾਵੇ, ਨੰਬਰ 1। ਨੰਬਰ 2, ਸਾਡੇ ਵਿਸ਼ਵਕਰਮਾ ਮੰਦਿਰ ਦੇ ਕੋਲ ਉੱਥੇ ਲੋਕ ਰਹਿੰਦੇ ਝੁੱਗੀਆਂ ਝੌਂਪੜੀਆਂ ਵਾਲੇ, ਉੱਥੇ ਪਾਣੀ ਦੀ ਇੰਨੀ ਮਾੜੀ ਅਵਸਥਾ ਵਾ, ਅਸੀਂ ਆਪਣਾ ਆਪਣਾ ਤਾਂ ਕਹੀ ਜਾਂਦੇ ਮੇਰੇ ਕੋਲੋਂ ਸੀਵਰੇਜ ਲੀਕ ਕਰ ਗਿਆ, ਮੇਰੇ ਕੋਲੋਂ ਸੀਵਰੇਜ ਲੀਕ ਕਰ ਗਿਆ। ਉੱਥੇ ਤਲਾਅ ਦਾ ਰੂਪ ਬਣਿਆ ਪਿਆ, ਉਹਨੂੰ ਜਾਂ ਟੈਂਕਰ ਭਰਾਏ ਜਾਣ ਜਾਂ ਕੁਛ ਵੀ ਕੀਤਾ ਜਾਵੇ। ਹਾਂ ਜੀ, ਸਾਡੇ ਜਿਹੜੇ ਖੰਭੇ ਲੱਗੇ ਆ ਉਹ 'ਤੇ ਕਿਸੇ ਟਾਈਮ ਡੇਢ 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 ਸੌ ਆਰਕ ਦੇ ਮਰਕਰੀ ਲੱਗਦੇ ਹੁੰਦੇ ਸੀ ਤੇ ਸਾਡੀ ਸਟਰੀਟ ਲਾਈਟ ਜਲੰਧਰ ਜ਼ਿਲ੍ਹੇ ਦੇ ਵਿੱਚੋਂ ਇੱਕ ਨੰਬਰ 'ਤੇ ਸੀ। DC Shiva ਪ੍ਰਸਾਦ ਵੀ ਦੇਖ ਕੇ ਗਏ ਸੀਗੇ। ਅੱਜ ਸਾਡੀ ਇੱਕ ਨੰਬਰ 'ਤੇ ਜ਼ੀਰੋ ਆ। ਜਿਹੜੇ ਸਟਰੀਟ ਲਾਈਟ ਦੇ ਪਰਪਸ ਲਈ ਖੰਭੇ ਲੱਗੇ ਆ, ਉਹਨਾਂ ਨੂੰ ਉਸੇ ਲਈ ਵਰਤਿਆ ਜਾਵੇ। ਬਸ ਇਹ ਦੋ ਕੁ ਗੱਲਾਂ ਕਰਦੇ, ਬਾਕੀ ਲੰਬਾ ਚੌੜਾ ਵਿਚਾਰ ਵਟਾਂਦਰਾ ਬਹੁਤ ਹੋ ਗਿਆ, ਬਾਕੀ ਠੀਕ।
ਜਲੰਧਰੀ ਚੁੰਗੀ ਦੇ ਕੋਲ ਇੱਕ ਪੁਲ ਬਣਾਇਆ ਸੀ ਨਗਰ ਕੌਂਸਲ ਨੇ 2007 ਦੀ ਟਰਮ ਸੀ ਸ਼ਾਇਦ, 10-12 ਲੱਖ ਰੁਪਇਆ ਉੱਤੇ ਲੱਗਾ ਸੀਗਾ, ਪਰ ਉਹ ਫਜ਼ੂਲ ਦਾ ਉਹ ਪੁਲ ਆ। ਉੱਥੇ ਵੀ ਡਾਈਵਰਸ਼ਨ ਜਿਹੜੀ ਆ
ਉੱਥੇ ਠੀਕ ਹੈ, ਉੱਥੇ ਹੀ ਰੱਖ ਲਓ, ਉੱਥੇ ਹੀ, ਉੱਥੇ ਹੀ ਠੀਕ ਹੈ ਬਸ। ਆ ਜਾਓ।
ਟ੍ਰੈਫਿਕ ਦੀ ਮੈਡਮ, ਉਹ ਵੀ ਸਮੱਸਿਆ ਸਾਡੀ ਕਾਫੀ ਹੱਲ ਹੋ ਸਕਦੀ ਹੈ ਡਾਈਵਰਟ ਕਰਨ ਲਈ।
ਠੀਕ ਹੈ ਜੀ,
ਉਹ ਬਿਊਟੀਫਿਕੇਸ਼ਨ ਦਾ ਹਿੱਸਾ ਵੀ ਹੋਏਗਾ ਤੇ ਟ੍ਰੈਫਿਕ ਦਾ ਵੀ ਵਧੀਆ ਹੋਏਗਾ। ਮੈਂ ਫਿਰ ਮੈਨੂੰ ਚੰਗਾ ਲੱਗਾ ਕਿ ਤੁਸੀਂ ਜਿਹੜਾ ਮੰਡੀ ਚੌਂਕ ਆ, ਬਹੁਤ ਉਹਦਾ ਸੁੰਦਰੀਕਰਨ ਅੱਛਾ ਕੀਤਾ ਮੈਡਮ।
thank you.
Thank you ਜੀ।
ਹਾਂਜੀ, ਅੱਛਾ, ਹੁਣ ਇਹ ਮੈਂ ਤੁਹਾਡੇ ਸਾਰੇ ਪੁਆਇੰਟ ਨੋਟ ਡਾਊਨ ਜਿਹੜੇ ਆ, ਮਿੰਟਸ ਲਿਖੇ ਗਏ ਨੇ, ਇਹ ਸਾਰੇ ਮਿੰਟਸ ਜਿਹੜੇ ਆ ਇਹ ਤੁਹਾਨੂੰ ਬਕਾਇਦਾ ਤੁਹਾਡੇ ਘਰਾਂ ਤੱਕ ਪਹੁੰਚਣਗੇ। ਜਿੰਨੇ ਜੀ ਤੁਸੀਂ ਅੱਜ ਹਾਜ਼ਰੀ, ਜਿੰਨਿਆਂ ਦੇ ਸਾਡੇ ਕੋਲ ਕੰਟੈਕਟ ਸਾਰਿਆਂ ਦੇ ਲੈ ਕੇ ਸਭ ਨੂੰ ਇਹ ਤੁਹਾਡੇ ਮਿੰਟਸ ਜਿਹੜੀ ਅੱਜ ਗੱਲਬਾਤ ਹੋਈ ਹੈ ਤੁਹਾਡੇ ਘਰਾਂ 'ਚ ਪਹੁੰਚੇਗੀ, ਤਾਂ ਕਿ ਤੁਸੀਂ ਅਗਲੀ ਵਾਰ ਜਦੋਂ ਮੀਟਿੰਗ ਦੇ ਵਿੱਚ ਆਉਣਾ, ਆਪੋ ਆਪਣੇ ਪੁਆਇੰਟ ਦੀ ਜਵਾਬਦੇਹੀ ਜਿਹੜੀ ਅਫਸਰਸ਼ਾਹੀ ਕੋਲੋਂ ਤੁਸੀਂ ਲੈ ਸਕੋ। ਠੀਕ ਹੈ ਜੀ। ਹੁਣ ਮੈਂ ਤੁਹਾਨੂੰ ਜਿੰਨੀ ਸਾਡੇ ਆਏ ਹੋਏ ਨੇ ਅੱਜ ਸਾਰਾ ਅਮਲਾ ਫੈਲਾ, ਸਭ ਤੋਂ ਪਹਿਲਾਂ ਮੈਂ PWD ਤੋਂ ਸਟਾਰਟ ਕਰ ਲਵਾਂ।
ਜੀ ਮੈਮ, ਨੂਰਮਹਿਲ ਸਕੂਲ ਦੀ ਜਿਹੜੀ ਗੱਲ ਹੈ, ਉਹਦੀ ਡਰਾਇੰਗਸ ਮੈਮ ਆ ਗਈ ਹੈ, ਐਸਟੀਮੇਟ ਤਿਆਰ ਹੋ ਰਿਹਾ, ਹਫਤੇ 10 ਦਿਨ 'ਚ ਹੀ ਹੋ ਜਾਏਗਾ ਮੈਮ, ਬਣਾ ਕੇ ਭੇਜਾਂਗੇ।
ਹਾਂ, ਠੀਕ ਹੈ। ਇਸ ਤੋਂ ਇਲਾਵਾ ਅਸੀਂ ਕੱਲ੍ਹ ਡੀਸੀ ਸਾਹਿਬ ਆਏ ਸੀ ਤਾਂ ਆਪਾਂ ਚਰਚਾ ਕੀਤੀ ਸੀ ਕਿ ਸਾਡੇ ਕੋਲ ਜਿਹੜਾ ਉੱਥੋਂ ਮੰਡੀ ਚੌਕ ਤੋਂ ਲੈ ਕੇ ਬਾਜ਼ਾਰ ਦੇ ਵਿੱਚ ਦੀ ਤਕਰੀਬਨ 1 ਕਿਲੋਮੀਟਰ ਬਣ ਜਾਊਗਾ ਇਹ, ਮੇਰੇ ਖਿਆਲ 1 ਕਿਲੋਮੀਟਰ ਤੋਂ ਘੱਟ ਹੋਏਗਾ।
ਜੀ ਮੈਮ।
ਉੱਥੋਂ ਲੈ ਕੇ ਸਾਡਾ ਇੱਥੇ ਅੱਗੇ ਜਿੱਥੇ ਸਾਡਾ ਟੀ ਪੁਆਇੰਟ ਆਉਂਦਾ ਉਹਦੇ ਤੱਕ, ਇਹ ਤੁਸੀਂ ਇਹਦਾ ਸਾਰਾ ਨਕਸ਼ਾ ਤਿਆਰ ਕਰੋ ਇਹਦੀ ਬਿਊਟੀਫਿਕੇਸ਼ਨ ਦਾ।
ਰਾਮ ਦਰਬਾਰ।
ਅਸੀਂ ਇਹਨੂੰ ਗ੍ਰਿਲਿੰਗ ਕਰਾਂਗੇ ਸਾਈਡਾਂ ਤੋਂ, ਜਿੰਨੀ ਸਾਡੀ ਆਪਣੀ ਪ੍ਰਾਪਰਟੀ ਆ ਉਹਨੂੰ ਸਾਰੀ ਨੂੰ ਗ੍ਰਿਲਿੰਗ ਕਰਾਂਗੇ ਸਾਈਡਾਂ ਤੋਂ, ਉਹਦਾ ਸਾਡਾ ਐਸਟੀਮੇਟ ਤਿਆਰ ਕਰੋ। ਔਰ ਇਹਦੀ ਜਿਹੜੀ ਰੋਡ ਆ, ਸਾਡੇ ਕੋਲ ਬਹੁਤ ਚੌੜੀ ਰੋਡ ਆ। ਜੇ ਅਸੀਂ ਹਮੇਸ਼ਾ ਵਾਸਤੇ ਚਾਹੁੰਦੇ ਹਾਂ, ਜੇ ਅਸੀਂ ਹਮੇਸ਼ਾ ਵਾਸਤੇ ਚਾਹੁੰਦੇ ਕਿ ਟ੍ਰੈਫਿਕ ਦੀ ਸਮੱਸਿਆ ਹੱਲ ਹੋ ਜਾਏ, ਸਭ ਕੁਝ ਹੋ ਜਾਏ, ਤਾਂ ਅਸੀਂ ਇਹਨੂੰ ਡਿਵਾਈਡ ਕਰ ਦਈਏ।
ਹਾਂਜੀ, ਡਬਲ ਵੇ ਵੀ ਬਣ ਸਕਦਾ।
ਇਹਨੂੰ ਡਿਵਾਈਡ ਕਰਨ ਵਾਸਤੇ ਸਿਰਫ ਅਸੀਂ ਆਹ ਜਿਹੜੀਆਂ ਕੰਧਾਂ ਕੁੰਧਾਂ ਨਹੀਂ ਕਰਨੀਆਂ, ਪਿੱਲਰ ਹੁੰਦੇ ਨਾ ਜਿਹੜੇ, ਜਸਟ ਫੁੱਟ ਬਾਈ ਫੁੱਟ ਦਾ ਪਿੱਲਰ, ਉਹਦੇ ਉੱਪਰ ਫਲੈਪ, ਠੀਕ, ਤਾਂ ਕਿ ਆਉਣ ਜਾਣ ਵਾਲੇ ਜਿਹੜੇ ਲੋਕ ਪੈਦਲ ਵਾਲੇ ਆ ਉਹ ਇਹਨੂੰ ਕ੍ਰੋਸ ਕਰ ਸਕਣ, ਇੱਧਰ ਉੱਧਰ ਜਾ ਸਕਣ। ਤੇ ਜਗ੍ਹਾ ਜਿੱਥੇ ਜਿੱਥੇ ਸਾਨੂੰ ਜ਼ਰੂਰਤ ਹੋਵੇ, ਬੱਸ ਸਟੈਂਡ ਆ ਗਈ ਉੱਥੋਂ ਖੁੱਲ੍ਹਾ ਕਰਾਂਗੇ, ਉਸ ਤੋਂ ਪਿੱਛੇ ਜੇ ਕੋਈ ਹੋਰ ਬਿਲਡਿੰਗ ਆ ਗਈ ਉੱਥੇ ਖੁੱਲ੍ਹਾ ਕਰਾਂਗੇ, ਜੇ ਕੋਈ ਹੋਰ ਅੱਗੇ ਆ ਗਈ ਉਹੀ ਉੱਥੇ ਖੁੱਲ੍ਹਾ ਕਰਾਂਗੇ। ਔਰ ਇਹ ਜਿਹੜੀ ਆਸੇ-ਪਾਸੇ ਇੰਨੀ ਸਾਰੀ ਸਾਡੇ ਹੈਗੀ ਨਾ ਇਨਕਰੋਚਮੈਂਟ, ਉਨੀ ਦੇਰ ਇਹਦਾ ਕੋਈ ਹੱਲ ਨਹੀਂ ਹੋਣਾ। ਇਹ ਤੁਸੀਂ ਹਟਾ ਕੇ ਆਉਣਾ, ਲੋਕਾਂ ਨੇ ਪਿੱਛੇ ਫਿਰ ਕਰਨਾ। ਇਹਨੂੰ ਡਿਵਾਈਡ ਕਰਨ ਦਾ ਤੁਹਾਡਾ ਕੀ ਸੁਝਾਅ ਆ ਕਿ ਅਸੀਂ ਰੋਡ ਨੂੰ ਡਿਵਾਈਡ ਕਰੀਏ?
ਸਹੀ ਹੈ ਜੀ, ਚਾਹੀਦਾ ਜੀ ਹੋ ਜਾਵੇ ਜਿਹੜਾ ਫੁੱਟਪਾਥ ਆ ਨਾਲ ਉਹ ਯੂਜ਼ ਹੋ ਸਕਦਾ ਆਪਣਾ।
ਇਹਦਾ ਪ੍ਰੋਜੈਕਟ ਤਿਆਰ ਕਰੋ। ਹਾਂਜੀ,
ਮੈਡਮ, ਇੱਕ ਉਹਦੇ ਵਿੱਚ ਇਹ ਜਿਹੜੇ ਟਰਾਂਸਫਰ ਵਗੈਰਾ ਵੀ ਲੱਗੇ ਨਾ ਬਿਜਲੀ ਦੇ ਖੰਭੇ, ਉਹ ਵੀ ਸੈੱਟ ਕਰਨੇ ਪੈਣੇ ਤਾਂ ਹੋਣਾ ਜੀ।
ਸੈੱਟ ਕਰਾਂਗੇ। ਉਹ ਯੂਟਿਲਿਟੀ ਸ਼ਿਫਟਿੰਗ ਜਿਹੜੀ ਜਦੋਂ ਐਸਟੀਮੇਟ ਬਣਨਾ ਨਾ, ਸਾਰੀ ਯੂਟਿਲਿਟੀ ਸ਼ਿਫਟਿੰਗ ਦੀ ਉਹਦੇ ਵਿੱਚ ਹੀ ਐਸਟੀਮੇਟ ਲੱਗ ਜਾਣੇ ਆ। ਹਾਂਜੀ, ਤੁਸੀਂ ਕੁਝ ਕਹਿਣਾ ਚਾਹੁੰਦੇ?
ਆਹੀ ਮੈਮ ਗੱਲ ਮੈਂ ਇੱਥੋਂ ਸ਼ੁਰੂ ਕਰਨ ਲੱਗਾ ਸੀ। ਮੈਂ ਮਹੀਨੇ ਪਹਿਲਾਂ ਮੈਂ ਇਹਦਾ ਸਰਵੇ ਕੀਤਾ ਸੀ, ਨਾਲ ਸੀਗੇ ਇੰਸਪੈਕਟਰ। ਮੈਮ, ਇਹਦੇ ਵਿੱਚ ਸਭ ਤੋਂ ਪਹਿਲੀ ਪ੍ਰੋਬਲਮ ਇਹੀ ਆਉਂਦੀ ਹੈ ਵੀ ਉੱਥੇ ਜਿਹੜੇ ਬਿਜਲੀ ਦੇ ਖੰਭੇ ਹੈ, ਉਹ ਬਿਲਕੁਲ ਜਿੱਥੇ ਲੁੱਕ ਵਾਲੀ ਸੜਕ ਖਤਮ ਹੁੰਦੀ ਹੈ, ਉਹ ਤੋਂ ਤਕਰੀਬਨ 1 ਫੁੱਟ ਦੇ ਅੰਦਰ ਅੰਦਰ ਹੀ ਆ ਜਾਂਦੇ।
ਇੱਦਾਂ ਹੀ ਮੇਨ ਸਹੀ ਆ।
ਜਿੱਥੇ ਤੱਕ ਲੁੱਕ, ਜਿੱਥੇ ਬਿਜਲੀ ਦੇ ਖੰਭੇ ਆ, ਉਹ ਤੋਂ ਪਿੱਛੇ ਸਾਰੀ ਇੰਕਰੋਚਮੈਂਟ ਹੋਈ ਹੈ।
ਅਸੀਂ ਇਹਨੂੰ ਤੁਸੀਂ ਈਓ ਸਾਹਿਬ,
ਮੈਮ।
ਜੀ।
ਤੁਸੀਂ ਬਿਜਲੀ ਮਹਿਕਮੇ ਨੂੰ ਚਿੱਠੀ ਕੱਢੋ।
ਹਾਂਜੀ।
ਅੱਜ ਐਸਡੀਓ ਕਿਉਂ ਨਹੀਂ ਆਇਆ? ਜਿਹੜਾ ਜਿਹੜਾ ਅਫਸਰ ਅੱਜ ਬੁਲਾਇਆ ਗਿਆ ਸੀ ਇੱਥੇ ਹਾਜ਼ਰ ਨਹੀਂ ਹੋਇਆ, ਉਹਨੂੰ ਨੋਟਿਸ ਕੱਢੋ, ਹੈ ਨਾ, ਕਿ ਕਿਉਂ ਨਹੀਂ ਪਹੁੰਚਿਆ।
ਠੀਕ ਹੈ ਜੀ। ਠੀਕ ਠੀਕ।
ਮੀਟਿੰਗ ਦਾ ਮਤਲਬ ਇਹ ਨਹੀਂ ਹੈਗਾ ਕਿ ਜਿਹਦੇ ਯੋਗ ਜੀ ਕਰਦਾ ਉਹ ਕਰੂਗਾ।
ਜੀ।
ਹਰ ਇੱਕ ਨੂੰ ਇੱਥੇ ਹਾਜ਼ਰ ਹੋਣਾ ਹੋਏਗਾ ਔਰ ਆਪਣੇ ਆਪਣੇ ਕੰਮ ਦੀ ਜ਼ਿੰਮੇਵਾਰੀ ਚੱਕ ਕੇ ਉਹਦਾ ਜਵਾਬ ਦੇਣਾ ਹੋਏਗਾ।
ਠੀਕ ਹੈ।
ਜਿਹੜਾ ਜਿਹੜਾ ਅਫਸਰ ਹਾਜ਼ਰ ਨਹੀਂ ਹੋਇਆ ਉਹਦਾ ਉਹਦਾ ਨੋਟਿਸ ਕੱਢੋ ਕਿ ਕਿਉਂ ਨਹੀਂ ਆਇਆ, ਠੀਕ ਹੈ।
ਠੀਕ ਜੀ।
ਔਰ ਤੁਸੀਂ ਜਿਹੜਾ ਹਾਂ ਬਿਜਲੀ ਮਹਿਕਮੇ ਦਾ ਭੇਜ ਦਿੱਤਾ ਨੋਟਿਸ, ਜਿੰਨੇ ਖੰਭੇ ਨੇ ਉੱਥੋਂ ਲੈ ਕੇ ਐਸ ਸਾਡੇ ਤਕਰੀਬਨ 1.25 ਕਿਲੋਮੀਟਰ ਮੇਰੇ ਖਿਆਲ ਮੁਸ਼ਕਲ ਦੇ ਨਾਲ ਬਣੇਗਾ।
ਉਹ ਮੈਂ ਡਿਮਾਂਡ ਨੋਟਿਸ ਭੇਜ ਦਿੰਦਾ ਜੀ। ਹਾਂਜੀ।
ਸਾਰੀ ਯੂਟਿਲਿਟੀ ਸ਼ਿਫਟਿੰਗ ਵਾਸਤੇ ਉਹਨਾਂ ਨੂੰ ਆਪਣਾ ਐਸਟੀਮੇਟ ਤਿਆਰ ਕਰੋ, ਮੈਂ ਆਪੇ ਪਾਸ ਕਰਾ ਲਵਾਂਗੀ, ਠੀਕ ਹੈ।
ਠੀਕ ਜੀ। ਠੀਕ ਹੈ ਜੀ।
ਐਸਟੀਮੇਟ ਸਾਡੇ ਕੋਲ ਕੌਂਸਲ ਤੋਂ ਤਾਂ ਦਿੱਤਾ ਨਹੀਂ ਜਾਣਾ, ਮੈਂ ਕਰਾ ਲੂੰਗੀ, ਕੋਈ ਨਹੀਂ, ਠੀਕ ਹੈ।
ਜੀ ਠੀਕ ਜੀ। ਜੀ।
ਹਾਂ ਮੰਤਰੀ ਸਾਹਿਬ,
ਮੈਡਮ, ਤੁਹਾਡੀ ਗੱਲ ਜਿਹੜੀ ਤੁਸੀਂ ਲਾਏ ਨਾ ਬਾਕੀ ਨੇ ਡਿਵਾਈਡਰਾਂ ਦਾ ਇੱਕ ਮਿਸਯੂਜ਼ ਵੀ ਹੁੰਦਾ। ਸਾਡੇ ਸਰਾਂ ਦੇ ਬਾਰੇ ਡਿਵਾਈਡਰ ਲਾਏ ਸ਼ਹਿਰ ਦੀ ਬਿਊਟੀਫਿਕੇਸ਼ਨ ਲਈ, ਪਰ ਬਦਕਿਸਮਤੀ ਆ ਕਿ ਉਹਦੇ ਦੋਵੇਂ ਪਾਸੇ ਦੋ ਦੋ ਲੇਅਰਾਂ ਦੇ ਵਿੱਚ ਮੁੜ ਕੇ ਰੇਹੜੀਆਂ ਲੱਗਣ ਲੱਗ ਪਈਆਂ। ਉਹਨਾਂ ਗਰੀਬਾਂ ਦੇ ਵਾਸਤੇ ਕੋਈ ਅੱਛੀ ਜਗ੍ਹਾ ਦੇਖੋ ਤਾਂ ਕਿ ਉਹ ਆਪਣਾ ਰੁਜ਼ਗਾਰ ਜਿਹੜਾ ਉੱਥੇ ਖਾ ਸਕਣ ਕਮਾ ਕੇ,
ਰੇਡੀ ਮਾਰਕੀਟ ਵਾਸਤੇ ਕੋਈ ਜਗ੍ਹਾ ਤੁਹਾਨੂੰ ਚੂਜ਼
ਰੇਹੜੀ
ਔਰ
ਕਰਨ ਨੂੰ ਕਿਹਾ
ਮਾਰਕੀਟ ਦਾ ਕੀਤਾ
ਜਿਹੜਾ ਲੋਕਾਂ ਦਾ ਲੰਘਣਾ
ਸੀ ਮੈਂ।
ਬੱਸ ਸਟੈਂਡ ਦੀ ਬੈਕ ਸਾਈਡ, ਬੱਸ ਸਟੈਂਡ ਦੀ ਬੈਕ ਸਾਈਡ ਤੇ
ਫਿਰਨਾ ਉਹਨੂੰ ਜਿਹੜਾ ਉਹ ਜ਼ਰੂਰ ਸੌਖਾ ਹੋਵੇ।
ਇੱਕ ਮਿੰਟ, ਇੱਕ ਤਾਂ ਤੁਸੀਂ ਕਾਰ ਪਾਰਕਿੰਗ ਵਾਸਤੇ ਜਗ੍ਹਾ ਫਾਈਂਡ ਆਊਟ ਕਰੋ ਕਿ ਕਾਰਾਂ ਕਿੱਥੇ ਪਾਰਕ ਹੋਣੀਆਂ।
ਰੇਹੜੀ ਮਾਰਕੀਟ ਮਤਾ ਪਾਸ ਕੀਤਾ ਹੋਇਆ। ਠੀਕ ਜੀ, ਠੀਕ ਹੈ ਜੀ। ਹਾਂ, ਕਰ ਲਿਆ, ਕਰ ਲਿਆ।
ਮੇਰੇ ਨੋਟ ਕਰ ਲਓ ਧਿਆਨ ਨਾਲ। ਕਾਰ ਪਾਰਕ ਵਾਸਤੇ ਜਗ੍ਹਾ ਫਾਈਂਡ ਆਊਟ ਕਰੋ, ਕਾਰਾਂ ਕਿੱਥੇ ਪਾਰਕ ਹੋਣੀਆਂ।
ਜੀ। ਠੀਕ
ਨੰਬਰ 2 ਤੇ ਜਿਹੜੇ ਤੁਹਾਡਾ ਬੱਸ ਸਟੈਂਡ ਆ, ਬੱਸਾਂ ਬਾਹਰ ਜੇ ਮੈਂ ਲੰਘਦੀ ਵੜਦੀ ਨੇ ਵੀ ਦੇਖ ਲਈਆਂ ਜਾਂ ਮੈਨੂੰ ਕਿਸੇ ਨੇ ਸ਼ਿਕਾਇਤ ਕਰ ਦਿੱਤੀ ਕਿ ਬੱਸਾਂ ਬੱਸ ਸਟੈਂਡ ਦੇ ਬਾਹਰ ਖੜੀਆਂ ਹੁੰਦੀਆਂ ਤਾਂ ਬਾਹਰੋਂ ਮੁੜ ਜਾਂਦੀਆਂ, ਰਿਸਪੌਂਸਿਬਿਲਟੀ ਤੁਹਾਡੀ ਫਿਕਸ ਹੋਊਗੀ।
ਜੀ।
ਬੱਸਾਂ ਅੰਦਰ ਜਾਣੀਆਂ ਚਾਹੀਦੀਆਂ,
ਇਹ ਤਾਂ ਮੈਡਮ ਉੱਠ ਕੇ ਪਰਚੀ ਫੜਾਉਣ ਜਾਂਦੇ ਉਹਨਾਂ ਨੂੰ, ਇੰਨੀ ਸੁਵਿਧਾ ਹੈ ਨਗਰ ਕੌਂਸਲ ਵੱਲੋਂ।
ਅੰਦਰ ਜਾਣ।
ਡਿਊਟੀ ਉਸ ਬੰਦੇ ਦੀ ਮੈਡਮ, ਡਿਊਟੀ ਉਸ ਬੰਦੇ ਦੀ ਲਾਈ ਜਿਹੜੀ ਲਾਤੀ ਹੈ ਨਹੀਂ ਪਰਚੀ ਫੜਾਉਣ ਨੂੰ।
ਜਿਹੜਾ ਅੰਦਰ ਜਾਣਗੀਆਂ ਬੱਸਾਂ, ਅੰਦਰੋਂ ਹੋ ਕੇ ਘੁੰਮ ਕੇ ਬੱਸ ਨਿਕਲੂਗੀ,
ਠੀਕ ਹੈ
ਆ ਉੱਥੋਂ ਆਪੇ ਪਰਚੀ
ਜੀ।
ਕੋਈ ਵੀ ਬੱਸ ਮੈਨੂੰ ਬਾਹਰ ਨਜ਼ਰ ਨਹੀਂ ਆਉਣੀ ਚਾਹੀਦੀ,
ਲਏਗਾ।
ਠੀਕ
ਠੀਕ ਹੈ ਜੀ। ਉਹਦੇ ਨਾਲ ਆਪਣਾ ਬਹੁਤ ਸਾਰੇ ਮਸਲੇ ਹੱਲ ਹੋ ਜਾਣੇ ਆ, ਠੀਕ ਹੈ।
ਜੀ, ਠੀਕ ਜੀ।
ਫਿਰ ਜੇ ਤੁਹਾਡੇ ਕੋਲ ਉੱਥੇ ਜਗ੍ਹਾ ਵੱਧ ਹੈਗੀ, ਅਸੀਂ ਕੁਛ ਕਾਰਾਂ ਉੱਥੇ ਵੀ ਪਾਰਕ ਕਰ ਸਕਦੇ ਹਾਂ। ਤੁਸੀਂ ਆਪਣੀ ਕਾਰ ਪਾਰਕਿੰਗ ਵਾਸਤੇ ਸਾਰੀ ਇਹ ਹਾਂ ਰੇਡੀ ਮਾਰਕੀਟ ਬਣਾਓ।
ਉਹਦੀ ਬੈਕ ਸਾਈਡ ਤੇ ਰੇਹੜੀ ਮਾਰਕੀਟ ਬਣ ਸਕਦੀ ਜੀ ਬੱਸ ਸਟੈਂਡ ਜੀ।
ਤੁਸੀਂ ਰੇਡੀ ਮਾਰਕੀਟ ਵਾਸਤੇ ਜਗ੍ਹਾ ਫਾਈਂਡ ਆਊਟ ਕਰੋ।
ਜੀ।
ਆਹ ਸਾਡਾ ਕੇਸ ਦੇਖਦੇ ਹਾਂ ਕਿੱਥੇ ਕੁ ਪਹੁੰਚਿਆ ਚੌਕ ਵਾਲਾ, ਇਹਨੂੰ ਚੌਕ ਨੂੰ ਇਹਦੀ ਢਾਬਾ ਢਵਾਈ ਕਰਨੀ ਆ, ਉਹਨੂੰ ਵੀ ਸੋਹਣਾ ਬਣਾਉਣਾ।
ਮੈਡਮ, ਨਾਲ ਹੀ ਪੋਸਟ ਆਫਿਸ ਆ, ਉਹਦੇ ਅੱਗੇ ਪਾਰਕਿੰਗ ਹੋ ਸਕਦੀ ਬੜੀ ਵਧੀਆ।
ਮੈਂ
ਕਰੋ, ਫਾਈਂਡ ਆਊਟ ਕਰੋ, ਪਾਰਕਿੰਗ ਵਾਸਤੇ ਜਗ੍ਹਾ ਫਾਈਂਡ ਆਊਟ ਕਰੋ।
ਠੀਕ ਹੈ ਜੀ। ਜੀ।
ਮੈਡਮ, ਪਾਰਕਿੰਗ ਨਾ ਮੈਂ ਜਦੋਂ
ਤੇ ਤੁਸੀਂ
ਪੋਸਟ ਆਫਿਸ ਦੇ
ਸੀਗਾ ਪ੍ਰਧਾਨ ਤੇ ਜਿਹੜੇ ਮਾਲਕ ਸੀਗੇ ਜਿਹਨਾਂ ਦੀ ਜਗ੍ਹਾ ਇਹ ਨਾਲਾ
ਹਾਂਜੀ
ਉਹਨਾਂ ਵੱਲੋਂ ਆਫਰ ਵੀ ਸੀ।
ਮਾਰਕੀਟ ਹੈਗੀ ਆ, ਜੁਗਲ ਕੁੰਦੀ ਹੋਣੀ ਤੇ ਕੀ ਨਾ
ਹਾਂਜੀ।
ਕੁੰਦੀ ਜੀ ਅੱਜ ਆਏ ਨੇ?
ਨਹੀਂ, ਉਹ ਤਾਂ ਐਕਸਪਾਇਰ ਹੋ ਗਏ, ਉਹ ਪ੍ਰਕਾਸ਼ ਉਹ ਨਹੀਂ ਆਏ।
ਓਮ ਪ੍ਰਕਾਸ਼ ਕੁੰਦੀ ਜੀ, ਉਹ ਨਹੀਂ ਆਏ।
ਓਕੇ
ਤੇ ਉਹਨਾਂ ਤੋਂ ਮਨਜ਼ੂਰੀ ਲੈ ਕੇ ਨਾ ਜੀ ਇੱਥੇ ਪਾਰਕਿੰਗ ਖੁਲਾਈ ਸੀ।
ਓਕੇ।
ਬਾਅਦ 'ਚ ਇਹਨਾਂ ਨੇ ਕੋਈ ਅਮਲ ਹੀ ਨਹੀਂ ਕੀਤਾ ਉਹਦੇ ਉੱਤੇ, ਗੱਡੀਆਂ ਲੱਗਣ ਵੀ ਲੱਗ ਗਈਆਂ ਸੀ, 150-200 ਗੱਡੀ ਰੋਜ਼ ਲੱਗਦੀ ਸੀਗੀ।
ਬਹੁਤ ਖੁੱਲੀ ਸਪੇਸ ਹੈ ਮੈਡਮ, ਐਂਟਰੀ ਬਹੁਤ ਖੁੱਲੀ ਹੈ ਜੀ।
ਇੱਕ ਜੀ ਮੈਡਮ
ਤੁਹਾਡਾ ਕੀ ਕਹਿੰਦੇ ਆ SHO ਸਾਹਿਬ, ਇਹ ਤੁਹਾਡਾ ਜੁਆਇੰਟ ਹੋਣਾ ਜੀ।
ਜੀ ਜੀ ਬਿਲਕੁਲ
ਗੱਡੀਆਂ ਜਿਹੜੇ ਪਹਿਲੀ ਗੱਲ ਤੁਸੀਂ ਜਗ੍ਹਾ ਫਿਕਸ ਕਰੋਗੇ, ਉਹਦੇ ਬੋਰਡ ਲਾਓਗੇ ਕਿ ਇੱਥੇ ਕਾਰ ਪਾਰਕ ਆ, ਠੀਕ ਹੈ?
ਮੈਡਮ ਇੱਕ ਸੁਝਾਅ ਮੇਰਾ,
ਉਸ ਤੋਂ ਬਾਅਦ ਵੀ ਜੇ ਗੱਡੀਆਂ ਸੜਕਾਂ ਦੇ ਵਿੱਚ ਖੜੀਆਂ ਹੁੰਦੀਆਂ ਤਾਂ ਤੁਸੀਂ ਚਲਾਨ ਕਰੋਗੇ, ਠੀਕ ਹੈ?
ਰਾਈਟ ਸਰ।
ਇਹ ਤੁਸੀਂ ਪਹਿਲਾਂ ਇਹਨਾਂ ਦਾ ਇੱਕ ਹਫਤੇ ਦੇ ਵਿੱਚ ਵਿੱਚ ਤੁਸੀਂ ਇਹਨੂੰ ਠੀਕ ਠਾਕ ਕਰੋ, ਬੋਰਡ ਬਣਾ ਕੇ ਲਾਓ, ਸਮਾਂ ਦਿਓ।
ਬਿਲਕੁਲ ਜੀ, ਬੋਲ ਲਗਾ ਦਿੰਦੇ। ਹਾਂਜੀ ਹਾਂਜੀ।
ਇੱਦਾਂ ਨਹੀਂ ਕਿ ਆਪਾਂ ਤੰਗ ਨਹੀਂ ਕਰਨਾ ਪਬਲਿਕ ਨੂੰ, ਠੀਕ ਹੈ ਨਾ?
ਜੀ ਜੀ। ਠੀਕ
ਸਮਾਂ ਦਿਓ, 15 ਦਿਨ ਦਾ ਵੀ ਦੇ ਦਿਓ ਤਾਂ ਵੀ ਚੱਲ ਜੂਗਾ, ਠੀਕ
ਠੀਕ ਠੀਕ ਠੀਕ।
ਮੈਡਮ ਇੱਕ ਸੁਝਾਅ ਮੇਰਾ ਸੀ, ਨਗਰ ਕੌਂਸਲ ਕੋਲ ਨਾ ਇੱਕ ਕੂੜਾ ਢੋਣ ਵਾਲੀ ਗੱਡੀ ਸਾਨੂੰ ਮਿਲੀ ਸੀ ਸੁਲਤਾਨਪੁਰ, ਜਦੋਂ ਆਪਾਂ 550ਵਾਂ ਸਾਲ ਮਨਾਇਆ ਸੀ ਬਰਥਡੇ ਦਾ ਸੂਈ ਸੀ।
ਹੈ? ਹਾਂਜੀ।
ਉਹ ਮੈਂ ਸਮਝਦਾ ਉੱਤੇ ਟੋਹ ਵਾਲੀ ਗੱਡੀ ਬਣਾਈ, ਇੱਥੇ ਪਾਰਕਿੰਗ ਲੋਕੀ ਉੱਦਾਂ ਹੀ ਗੱਡੀਆਂ ਖੜ੍ਹੀਆਂ ਕਰ ਜਾਂਦੇ ਆ, ਉਹ ਚੱਕ ਕੇ ਪੁਲਿਸ ਨੂੰ ਨਾਲ ਜੋੜ ਕੇ ਤੇ ਉਹ ਚੱਕੇ ਇੱਥੇ ਖੜ੍ਹੀ ਕਰਨ ਨਾ ਦਿੱਤੀ ਜਾਵੇ ਜੀ।
ਆਪਾਂ ਛੱਡਣੀ ਨਹੀਂ ਜੀ। ਜਦੋਂ ਅਸੀਂ ਪ੍ਰੋਜੈਕਟ ਸਾਡਾ ਤਿਆਰ ਹੋ ਗਿਆ ਨਾ ਇਸ ਰੋਡ ਦਾ,
ਹਾਂਜੀ ਹਾਂਜੀ,
ਸਖਤੀ ਕਰਨੀ ਪੈਣੀ ਜੀ।
ਇਹਦੀ ਸੈਂਟਰ ਦੇ ਵਿੱਚ ਅਸੀਂ ਇਹਨੂੰ ਡਿਵਾਈਡੇਸ਼ਨ ਦੇਵਾਂਗੇ, ਸਾਈਡਾਂ ਤੋਂ ਅਸੀਂ ਇਹਨੂੰ ਗ੍ਰਿਲਿੰਗ ਕਰਾਂਗੇ ਤਾਂ ਕਿ ਜਿਹੜਾ ਸਾਡਾ ਵਹੀਕਲਸ ਵਾਲਾ ਏਰੀਆ ਉਹਦੇ ਵਿੱਚ ਕੋਈ ਇੰਟਰਫੇਰੈਂਸ ਨਾ ਹੋਵੇ,
ਉਹ
ਹਾਂਜੀ, ਹੁਣੀ ਨਹੀਂ ਨਾ ਪਾਰਕਿੰਗ ਹੋਣੀ ਆ, ਆਟੋਮੈਟਿਕ ਚੱਲ ਪਿਆ।
ਠੀਕ ਹੈ ਨਾ ਜੀ? ਉਹ ਬਣਾਵਾਂ, ਮੈਂ ਨਕੋਦਰ ਵੀ ਇੱਦਾਂ ਬਣਾ ਰਹੇ ਹਾਂ ਅਸੀਂ, ਇੱਥੇ ਵੀ ਬਣਾਵਾਂਗੇ, ਇਹਨੂੰ ਕਰਾਂਗੇ, ਫੁੱਟਪਾਥ
ਫੁੱਟਪਾਥ ਬਣ ਜਾਣਾ।
ਠੀਕ।
ਬਣਾਵਾਂਗੇ ਬਕਾਇਦਾ, ਠੀਕ ਠਾਕ ਕਰਾਂਗੇ ਸਾਰਾ ਕੁਝ। ਜਗ੍ਹਾ ਬਹੁਤ ਖੁੱਲ੍ਹੀ ਆ।
ਹਾਂਜੀ, ਬਹੁਤ ਖੁੱਲੀ ਹੈ ਜੀ।
ਇਨਕਰੋਚਮੈਂਟ ਜਿਹੜੇ ਆ ਉਹਨਾਂ ਨੂੰ ਤੁਸੀਂ ਨੋਟਿਸ ਸਾਰਿਆਂ ਨੂੰ ਦੇ ਚੁੱਕੇ ਆ।
ਜੀ
ਕਿਸੇ ਵੀ ਇਨਕਰੋਚਮੈਂਟ ਵਾਲੇ ਨੂੰ ਜਾਂ ਇਲੀਗਲ ਕੰਸਟਰਕਸ਼ਨ ਵਾਲੇ ਨੂੰ ਤੁਸੀਂ ਨੋਟਿਸ ਦੇ ਕੇ ਬਕਾਇਦਾ ਐਕਸ਼ਨ ਲੈਣਾ ਤੁਹਾਡੇ ਐਕਟ 20 ਦੇ ਤਹਿਤ।
ਜੀ ਜੀ। ਠੀਕ। ਜੀ ਜੀ।
ਕਿਸੇ ਨੂੰ ਕੋਰਟ ਦੇ ਵਿੱਚ ਨਹੀਂ ਲੈ ਕੇ ਜਾਣਾ, ਕੋਰਟ 'ਚ ਜਾਣਾ ਸਾਡਾ ਕੰਮ ਨਹੀਂ ਹੈਗਾ।
ਠੀਕ। ਜੀ।
ਤੁਸੀਂ ਐਕਸ਼ਨ ਲੈਣਾ, ਤੁਹਾਡੇ ਕੋਲ ਪਾਵਰਾਂ ਨੇ, ਔਰ ਇਹ ਕੰਮ ਤੁਸੀਂ ਜਿਹੜਾ ਨਾ
ਮੈਂ ਜੀ ਬੇਨਤੀ ਕਰਾਂ ਜੀ, ਅਸੀਂ ਤਾਂ ਕਰਦੇ ਹਾਂ ਪਰ ਸਾਨੂੰ MC ਰੋਕ ਦਿੰਦੇ ਆ ਜੀ।
ਹੁਣ MC ਦੀ ਸੁਣ ਲਓ ਜਾਂ MLA ਦੀ ਸੁਣ ਲਓ।
ਨਹੀਂ ਜੀ, ਮੈਂ ਤਾਂ ਬੇਨਤੀ ਕਰਦਾ ਜੀ ਵੀ ਅਸੀਂ ਤਾਂ ਜਾਈਦਾ ਹੈਗਾ, ਅਸੀਂ ਕੱਲ੍ਹ ਵੀ ਗਏ ਹਾਂ ਜੀ।
ਨਹੀਂ ਨਹੀਂ, ਮੈਂ ਇਸ ਗੱਲ ਦੇ ਉੱਤੇ ਜਾਂ ਤੁਸੀਂ MLA ਦੀ ਸੁਣ ਲਓ ਜਾਂ MC ਦੀ ਸੁਣ ਲਓ, ਦੇਖ ਲਓ ਭਾਰੀ ਕਿਹੜਾ ਪਊਗਾ।
ਉਹ ਨਹੀਂ ਨਹੀਂ, ਮੈਂ ਤਾਂ ਠੀਕ।
ਮੈਡਮ ਜੀ, ਜਿਹੜੇ ਮੈਂ ਐਮਸੀ ਦੀ ਗੱਲ ਕਰਦੇ ਹੋ, ਮੈਂ ਜੀ ਗੱਲ ਪਤਾ ਕੀ ਹੈ ਜੀ, ਤੁਸੀਂ ਬੇਲਣਾ ਦੇਖਿਆ ਜੀ, ਰਸ ਪੀਤੀ ਸੀ ਨਾ ਉੱਥੇ, ਕਿੰਨੀ ਦੂਰ ਆ ਉਹ ਬੇਲਣਾ।
ਹਾਂ
ਜਿਹੜੇ ਸਾਰੇ ਸ਼ਹਿਰ ਦੇ ਸੜਕਾਂ ਦੇ ਉੱਤੇ ਖੜੇ, ਉਹਨੂੰ ਨਹੀਂ ਕੁਝ ਕਹਿੰਦੇ, ਉਹ ਗਰੀਬ ਵਿਚਾਰੇ ਦਾ ਕੀ ਕਸੂਰ?
ਸਾਰਿਆਂ ਤੇ ਹੋਊਗਾ, ਸਭ ਤੇ ਹੋਊਗਾ,
ਚਲੋ ਬੈਠ ਜਾਓ, ਸਾਰਿਆਂ
ਹਾਂ,
ਸਾਰਿਆਂ ਤੇ, ਸਾਰਿਆਂ ਤੇ ਹੋਊਗਾ,
ਤੇ ਹੋਣਾ ਹੁਣ,
ਸਾਰਿਆਂ ਦੇ ਕਰੋ,
ਸਾਰਿਆਂ ਤੇ,
ਸਾਰਿਆਂ ਤੇ ਹੋਣਾ ਵਿੱਚ।
ਸਾਰਿਆਂ ਦੇ ਕਰਨ।
ਦੇਖੋ ਮੇਰੀ ਸੁਣ ਲਓ ਗੱਲ ਇੱਕ ਮਿੰਟ ਲਈ।
ਹਾਂ
ਮੈਂ ਤੁਹਾਨੂੰ ਸਭ ਨੂੰ, ਬੇਸ਼ੱਕ ਤੁਸੀਂ ਕੌਂਸਲਰ ਆ, ਲੋਕਾਂ ਦੇ ਚੁਣੇ ਹੋਏ ਆ, ਤੁਸੀਂ ਆਪਣਾ ਫਰਜ਼ ਠੀਕ ਤਰ੍ਹਾਂ ਨਾਲ ਨਹੀਂ ਨਿਭਾਇਆ।
ਹਾਂਜੀ
ਜੇ ਤੁਸੀਂ ਨਿਭਾਇਆ ਹੁੰਦਾ ਮੈਨੂੰ ਅੱਜ ਇਹਦੀ ਜ਼ਰੂਰਤ ਨਹੀਂ ਸੀ ਪੈਣੀ ਜੋ ਮੈਨੂੰ ਅੱਜ ਬੈਠਣਾ ਪੈ ਰਿਹਾ, ਠੀਕ ਹੈ?
ਮੈਡਮ ਜੀ, ਮੈਂ
ਸੁਣ ਲਓ, ਸੁਣ ਲਓ, ਚਾਹੇ ਕੋਈ MC, ਚਾਹੇ ਕੋਈ ਮੇਰਾ ਵਰਕਰ, ਚਾਹੇ ਕੋਈ ਵੀ ਜਿਹੜਾ ਕਾਨੂੰਨ ਦੇ ਆੜੇ ਆਊਗਾ, ਜਿਹੜਾ ਸ਼ਹਿਰ ਦੀ ਤਰੱਕੀ ਦੇ ਆੜੇ ਆਊਗਾ, ਜਿਹੜਾ ਟੈਕਸ ਨਹੀਂ ਦਊਗਾ, ਜਿਹੜਾ ਇਲੀਗਲ ਕੰਮ ਕਰੂਗਾ, ਜਿਹੜਾ ਇਲੀਗਲ ਬਿਲਡਿੰਗਸ ਬਣਾਊਗਾ, ਜਿਹੜਾ ਸ਼ਹਿਰ ਦੀ ਡਿਵੈਲਪਮੈਂਟ ਦੇ ਅੜਿੱਕਾ ਬਣੂਗਾ, ਮੇਰਾ ਹੈ ਨਹੀਂ ਕੋਈ।
ਆਪਾਂ ਬਹਿਸ ਨਹੀਂ ਕਰਨਾ।
ਮੈਂ ਤੁਹਾਨੂੰ ਸਾਫ਼ ਦੱਸ ਦਿਆਂ, ਮੈਂ ਨਹੀਂ ਉਹਦੇ ਵਿੱਚ ਕਿਸੇ ਦੀ ਵੀ ਸੁਣਨੀ। ਫਿਰ ਨਾ ਕਿਉਂ ਦੱਸਿਆ ਨਹੀਂ ਕੱਲ੍ਹ।
ਮੈਡਮ ਜੀ, ਇੱਕ ਬੰਦਾ ਜਿਹੜਾ ਤੁਸੀਂ ਦੱਸਦੇ ਨਾ ਜਿਹਦੀ ਲੱਤ ਹੈ ਨਹੀਂ, ਉਹ ਉੱਥੇ ਲਾਇਆ, ਉਹਦੀ ਤਨਖਾਹ ਪੁੱਛੋ ਕਿੰਨੀ ਹੈ। ਤੇ 1300 ਰੁਪਈਆ ਰੋਜ਼ ਦਾ ਆਉਂਦਾ ਤੇ
ਇਹ ਸਾਡਾ ਸਵਾਲ ਨਹੀਂ ਹੈਗਾ।
ਬਹਿ ਜਾਓ, ਬਹਿ ਜਾਓ ਤੁਸੀਂ, ਕੋਈ ਗੱਲ ਬੈਠ ਉਹ ਆਪਾਂ ਉਹਦੀ ਨਾ ਕਰਦੇ ਆ।
ਵਾਧੂ ਜਾਂਦਾ ਪੈਸਾ ਉੱਥੇ। ਮੈਂ ਅੱਡਾ ਮੈਂ ਲੈਣਾ, ਮੈਨੂੰ ਅੱਡਾ ਦੇ ਦੇਣ ਕਿਰਾਏ ਤੇ। ਉਹ ਕਰਦੇ 4 ਸਾਲ ਹੋ ਗਏ ਅੱਡੇ ਨੂੰ, 5 ਬੰਦ।
ਤੁਸੀਂ ਇੱਕ ਮਿੰਟ ਜੀ, ਈਓ ਸਾਹਿਬ, ਇਹਦੀ ਨਾ ਤੁਸੀਂ ਆਕਸ਼ਨ ਲਾਓ,
ਜੀ, ਮੈਂ ਦੇਖ ਲੈਂਦਾ। ਠੀਕ ਹੈ ਜੀ, ਮੈਂ
ਬਹੁਤ
ਅੱਡੇ ਦੀ ਆਕਸ਼ਨ
ਪ੍ਰਾਈਵੇਟਾਈਜੇਸ਼ਨ ਕਰ ਦਿੰਦਾ ਜੀ।
ਕਹਿੰਦੇ ਆ ਜੀ, ਕਈ ਵਾਰੀ ਕਿਹਾ ਤੁਸੀਂ
ਆਕਸ਼ਨ ਕਰੋ। ਤੁਸੀਂ ਕੱਲ੍ਹ ਹੀ ਆਪਣਾ ਮੁਲਾਜ਼ਮ 60-70 ਹਜ਼ਾਰ ਦਾ ਬਿਠਾਉਣਾ ਉੱਥੇ, ਹੋਰ ਥੋੜ੍ਹੇ ਕੰਮ ਸ਼ਹਿਰ 'ਚ
ਠੀਕ ਹੈ
ਦੋ ਜੀ, ਦੋ, ਇੱਕ ਨਹੀਂ ਦੋ ਕਹਿੰਦੇ ਆ।
ਕਰਨ ਵਾਲੇ।
ਅੱਗੇ ਦਿੱਤਾ ਸੀ ਆਪਸ਼ਨ ਤੇ ਜੀ, ਆਂਦੀ ਵੀ ਆਮਦਨ ਵੀ ਆਂਦੀ ਸੀਗੀ,
ਇੱਕ ਮਿੰਟ ਜੀ,
5 ਲੱਖ ਰੁਪਏ
ਤੁਸੀਂ ਜਿੰਨੀਆਂ ਇੱਦਾਂ ਦੀਆਂ ਚੀਜ਼ਾਂ ਆ,
ਬਾਅਦ ਚ ਪਤਾ ਨਹੀਂ ਕਿਉਂ ਰੋਕਤਾ ਇਹਨਾਂ ਨੇ।
ਜੀ।
ਕੱਲ੍ਹ ਨੂੰ ਤੁਸੀਂ ਜਿਹੜੀਆਂ ਕਾਰ ਪਾਰਕਾਂ ਆ, ਇਹਨੂੰ ਕਾਰ ਪਾਰਕਾਂ ਦੀ ਲੋਕਾਂ ਨੂੰ ਸਹੂਲਤ ਦਿਓ।
ਜੀ, ਕਰ
ਤੁਸੀਂ ਅੱਡੇ ਦੀ ਆਕਸ਼ਨ ਦਾ ਪ੍ਰੋਸੈਸ ਸ਼ੁਰੂ ਕਰ ਦਿਓ, ਠੀਕ ਹੈ ਜੀ?
ਠੀਕ ਠੀਕ ਜੀ। ਜੀ,
ਇੱਕ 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 ਨਾ ਇੱਕਦਮ ਤੁਸੀਂ ਜਿਹੜੀਆਂ ਤੁਹਾਡੀਆਂ ਆਦਤਾਂ ਨੇ ਨਾ, ਹਾਵੀ ਨਹੀਂ ਹੋਣਾ ਇਹਨਾਂ ਦੇ ਉੱਤੇ, ਫੋਰਸ ਨਹੀਂ ਇਹਨਾਂ ਨੂੰ ਕਰਨਾ।
ਹਾਈਪਰ।
ਅਸੀਂ ਤੇ ਕਮਾਈ ਦਾ ਸਾਧਨ ਬਣਾਉਂਦੇ ਆ ਜੀ,
ਤੁਸੀਂ ਬੈਠ ਕੇ, ਤੁਹਾਡੇ ਆਹੀ ਤਰੀਕੇ ਆ। ਮੈਂ ਕਿਉਂ ਮੀਟਿੰਗਸ ਬੰਦ ਕੀਤੀਆਂ?
ਅਸੀਂ
ਤੁਸੀਂ ਏਦਾਂ ਚਿੜੀਆਂ ਵਾਂਗੂ ਲੜਦੇ ਹੋ ਆਪਸ ਦੇ ਵਿੱਚ, ਹੈ ਨਾ?
ਲੜਦੇ ਨਹੀਂ ਇਸ ਤਰ੍ਹਾਂ ਹੀ ਕਿਸੇ ਨਾਲ, ਅਸੀਂ ਸਾਧਨ ਬਣਾਉਂਦੇ ਆ।
ਫਿਰ ਮੈਨੂੰ ਉਹਦੇ ਵਿੱਚ ਆਉਣਾ ਚੰਗਾ ਨਹੀਂ ਲੱਗਦਾ। ਹੁਣ ਮੇਰੀ ਗੱਲ ਚੱਲਦੀ, ਹੁਣ ਸੁਣ ਲਓ। ਇੱਕ ਸਾਡਾ ਹੋ ਗਿਆ ਟ੍ਰੈਫਿਕ ਦਾ ਮੁੱਦਾ। ਨੰਬਰ 2 ਤੇ ਸਾਡਾ ਕੋਈ ਵੀ ਜਿੰਨੇ ਵੀ ਤੁਸੀਂ ਇੱਥੇ ਮੁਲਾਜ਼ਮ ਬੈਠੇ ਨੇ ਕੌਂਸਲ ਦੇ ਜਿੰਨੇ ਮੁਲਾਜ਼ਮ ਹੈ, ਅੰਦਰ ਆ ਜਾਓ।
ਹਾਂ, ਟੈਕਸ ਵਾਲੇ ਭੇਜੋ, ਟੈਕਸ ਵਾਲੇ ਭੇਜਿਓ ਅੰਦਰ।
ਮੈਂ ਇੱਕ ਗੱਲ ਹੋਰ ਕਹਾਂ ਜੀ,
ਨਹੀਂ ਸਰ,
ਹੁਣ ਨਹੀਂ ਜੀ,
ਇੱਕ ਸਾਡੇ ਤਾਂ ਬੱਸ ਸੁਵਿਧਾ ਹੈ ਨਹੀਂ, ਪਲੀਜ਼।
ਅਗਲੀ ਚ ਭੈਣ ਜੀ, ਅਗਲੀ ਚ ਕਰ
ਕਿੱਥੇ ਦੀ
ਨੂਰਮਹਿਲ ਤੋਂ ਜਾਣ ਦੀ ਕੋਈ ਵਧੀਆ ਬੱਸ ਹੈ ਨਹੀਂ,
ਉਹ ਨੋਟਡ ਹੈ, ਨੋਟਡ ਹੈ, ਨੋਟਡ ਹੈ,
ਹੋ ਗਿਆ, ਹੋ ਗਿਆ ਮੈਡਮ,
ਨਾ ਜਲੰਧਰ ਲੁਧਿਆਣੇ।
ਨੋਟਡ ਹੈ,
ਕਰਦੇ
ਹੋ ਗਿਆ ਪਹਿਲਾਂ ਤੁਹਾਡੇ।
ਨੋਟਡ ਹੈ ਜੀ, ਸਾਰਾ ਨੋਟਡ ਹੈ, ਨੋਟ ਹੈ
ਕਰਦੇ। ਉਹ ਤਾਂ ਰੂਟ ਹੈ ਨਾ ਜਿਹੜੇ ਲੱਗੇ ਹੋਏ। ਬੱਸਾਂ 'ਚ ਬਹਿੰਦਾ ਕੌਣ ਹੈ? ਬੱਸਾਂ ਅੱਜ ਕੱਲ੍ਹ ਉਹ ਫਿਰ ਕਿਰਾਏ ਪੂਰੇ ਨਹੀਂ ਹੁੰਦੇ, ਬੱਸਾਂ ਬੰਦ ਹੋ ਜਾਂਦੀਆਂ।
ਪਰ EMPLOYE ਬਹੁਤ ਤੰਗ ਹੋ ਰਹੇ ਆ, EMPLOYE ਬਹੁਤ ਤੰਗ ਹੋ ਰਹੇ ਆ ਜਦੋਂ ਆਉਂਦੇ ਆ, ਆਪਣਾ
ਕੋਈ ਨਹੀਂ,
ਭੈਣ ਜੀ, ਨੋਟ ਹੈ ਉਹ।
ਟੈਂਪੂ ਲੈ ਕੇ ਆਉਂਦੇ, ਉਹਨਾਂ ਨੂੰ ਬਹੁਤ
ਨੋਟ ਹੈ, ਕਰਾਂਗੇ,
ਭੈਣ ਜੀ, ਨੋਟ ਹੈ
ਅਸੁਵਿਧਾ ਹੁੰਦੀ ਆ।
ਨੋਟ ਹੈ, ਕਰਦੇ ਕਰਦੇ।
ਭੈਣ ਜੀ, ਨੋਟ।
ਸਾਰੇ ਮੁਲਾਜ਼ਮ, ਕੀ ਗੱਲ ਹੈ ਤੁਹਾਨੂੰ ਇੱਥੇ ਖੜੇ ਹੋਣ ਨੂੰ ਭਾਰੇ ਲੱਗਦੇ ਹੋ?
ਆ ਜਾਓ, ਆ ਜਾਓ,
ਆ ਜਾਓ ਜੀ, ਆ
ਇੱਥੋਂ ਜੰਡਿਆਲੇ ਲੈ ਕੇ ਬੱਸ ਜਾਂਦੇ ਆ ਜੀ।
ਠੀਕ ਹੈ,
ਆ ਜਾਓ, ਇੱਥੇ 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 ਰੱਖ
ਇੱਥੇ ਇੱਥੇ ਇੱਥੇ।
ਇੱਥੇ ਖੜੇ ਰਹੋ ਤਾਂ ਇੱਥੇ ਖੜ ਜਾਓ ਸਾਰੇ ਜਣੇ। ਜਿੰਨਾ ਕੌਂਸਲ ਦਾ ਅਮਲਾ ਫੈਲਾ ਹੈ, ਜਿੰਨਾ ਬਾਕੀ ਪ੍ਰਸ਼ਾਸਨ ਬੈਠਾ, ਕਿਸੇ ਨੇ ਕੰਮ ਦੇ ਵਿੱਚ ਕੁਤਾਹੀ ਕੀਤੀ, ਕਿਸੇ ਨੇ ਤੁਹਾਡੀਆਂ ਆ ਟੈਕਸ ਕਲੈਕਸ਼ਨ ਦੀਆਂ ਕਿਤੇ ਵੀ ਤੁਸੀਂ ਮਤਲਬ ਭਾਈਚਾਰਕ ਸਾਂਝ ਬਣਾਈ ਕਿਤੇ ਕਿ ਇਹਨੂੰ ਰਹਿਣ ਦਿਓ, ਇਹ ਆਪਣਾ ਹੀ ਆ, ਜਾਂ ਟੈਕਸ ਕਲੈਕਸ਼ਨ ਦੇ ਵਿੱਚ ਕੋਈ ਵੀ ਕਿਤੇ ਦਿੱਕਤ ਆਈ, ਮੈਂ ਹੁਣ ਸਾਡੇ ਫਿਗਰ ਲੈਣੇ ਸ਼ੁਰੂ ਕਰ ਦੇਣੇ ਆ, ਠੀਕ ਹੈ?
ਭਾਵੇਂ ਸਾਡਾ ਹੋਵੇ।
ਭਾਵੇਂ ਸਾਡਾ ਹੋਵੇ, ਭਾਵੇਂ ਕਿਸੇ ਹੋਰ ਦਾ ਹੋਵੇ, ਕੋਈ ਵੀ ਹੋਵੇ, ਜਿਵੇਂ ਮੈਂ ਤੁਹਾਨੂੰ ਕਿਹਾ, ਸਭ ਨੇ ਹਿੱਸੇਦਾਰ ਬਣਨਾ ਨਗਰ ਕੌਂਸਲ ਆਪਣੇ ਸ਼ਹਿਰ ਨੂੰ ਸੋਹਣਾ ਬਣਾਉਣ ਦੇ ਵਿੱਚ। ਟੈਕਸ ਕਲੈਕਸ਼ਨ ਦੇ ਵਿੱਚ ਕੋਈ ਦਿੱਕਤ ਨਹੀਂ ਆਉਣੀ ਚਾਹੀਦੀ। ਸਭ ਦਾ ਇੱਕ ਵੱਡਿਓਂ ਕਰੋ ਜੋ ਵੀ ਕਰਨਾ। ਜਿਹੜੀਆਂ ਤੁਹਾਡੀਆਂ ਨਜਾਇਜ਼ ਕਬਜ਼ੇ ਨੇ, ਸਭ ਦਾ ਇੱਕ ਵੱਡਿਓਂ ਕਰੋ ਜੋ ਵੀ ਕਰਨਾ। ਔਰ ਤੁਹਾਡੇ ਕੋਲ ਜਿਹੜੀਆਂ ਫਾਈਲਾਂ ਪਈਆਂ ਨੇ, ਅੱਜ ਪੈਂਡੈਂਸੀ ਮੈਨੂੰ ਦੱਸ ਦਿਓ ਤੁਹਾਡੇ ਕੋਲ ਕਿੰਨੀ ਆ ਨਕਸ਼ਿਆਂ ਵਾਲੀ ਪੈਂਡੈਂਸੀ। ਕਿਸ ਸਸਪੈਂਸ਼ਨ ਸ਼ੁਰੂ ਹੋਣੀ, ਜੇ ਮੈਨੂੰ ਖਾਲੀ ਵੀ ਹੋ ਜੂਗੀ ਨਗਰ ਕੌਂਸਲ ਤਾਂ ਕੋਈ ਦਿੱਕਤ ਨਹੀਂ, ਬਹੁਤ ਲਾਈਨਾਂ ਲੱਗੀਆਂ ਹੋਈਆਂ ਪਿੱਛੇ ਭਰਤੀ ਵਾਲਿਆਂ ਦੀਆਂ। ਅੱਜ ਤੋਂ ਬਾਅਦ ਨਗਰ ਕੌਂਸਲ ਦੇ ਮੁਲਾਜ਼ਮਾਂ ਦੀ ਸਸਪੈਂਸ਼ਨ ਸਟਾਰਟ ਹੋਊਗੀ, ਜਿਹੜਾ ਆਪਣੀ ਜ਼ਿੰਮੇਵਾਰੀ ਨਹੀਂ ਨਿਭਾਊਗਾ। ਅੰਦਰ ਮੈਂ ਕਮਰਿਆਂ 'ਚ ਵੜ ਕੇ ਬੈਠਣ ਨਹੀਂ ਦੇਣੇ। ਸ਼ਹਿਰ 'ਚ ਨਿਕਲੋ, ਸ਼ਹਿਰ 'ਚ ਨਿਕਲੋ, ਆਪੋ ਆਪਣੀ ਡਿਊਟੀ ਨਿਭਾਓ, ਆਪੋ ਆਪਣਾ ਕੰਮ ਕਰੋ। ਇਹ ਜਵਾਬਦੇਹੀ ਤੁਹਾਡੀ, ਹਰ ਮਹੀਨੇ ਇੱਥੇ ਆਉਣਾ ਮੈਂ। ਹਰ ਮਹੀਨੇ ਇਹਨਾਂ ਨੇ ਸਭ ਨੇ ਤੁਹਾਡੇ ਕੋਲੋਂ ਜਿੰਨੇ ਸਵਾਲ ਜਵਾਬ ਹੋਏ ਆ, ਉਹਦਾ ਜਵਾਬ ਇੱਥੋਂ ਹੋਣਾ। ਤੁਹਾਡੀ ਜਿਹੜੀ ਇਹ ਤੁਹਾਡੀ ਨਕਸ਼ਿਆਂ ਵਾਲੀ ਆ, ਮੈਨੂੰ ਪੈਂਡੈਂਸੀ ਲਈ ਦੱਸੋ ਅੱਜ ਕਿੰਨੀ ਹੈ ਔਰ ਅਗਲੀ ਵਾਰੀ ਤੁਹਾਡੀ ਇਹ ਕਿੰਨੀ ਘਟਦੀ ਹੈ?
ਇਹ 41 ਨਕਸ਼ੇ ਪੈਂਡਿੰਗ ਹੈ ਮੈਡਮ।
ਕਿੰਨੇ?
41, 42।
42 ਨਕਸ਼ੇ ਪੈਂਡਿੰਗ ਆ।
ਜੀ ਮੈਮ।
ਕਿੰਨੀ ਦੇਰ ਤੋਂ ਆਏ ਹੋਏ ਆ ਇਹ?
ਅਤੇ ਮੈਡਮ 6-7 ਮਹੀਨੇ ਹੋ ਹੀ ਗਏ ਸੀ ਮੈਡਮ, ਜੇਈ ਸਾਹਿਬ ਨਹੀਂ ਨਾ
ਕਾਰਨ?
ਮੈਮ ਜੀ, ਇਹਦੇ ਕਰਕੇ ਮੈਂ ਇਹਨੂੰ ਸਸਪੈਂਡ ਕੀਤਾ ਜੀ, ਕੱਲ੍ਹ ਕੀਤਾ ਇਹ ਨਕਸ਼ਿਆਂ
ਆਉਂਦੇ ਸੀ ਤਾਂ ਕਰਕੇ।
ਫਿਰ ਸਸਪੈਂਡ ਹੈ ਤਾਂ ਫਿਰ ਇੱਥੇ ਕੀ ਕਰਦਾ ਹੈ?
ਕਰਕੇ।
ਮੈਡਮ ਤੁਹਾਡੇ।
ਹਾਜ਼ਰੀ ਤਾਂ ਇੱਥੇ ਲੱਗਣੀ ਜੀ।
ਪਰ ਇੱਕ ਸੈਕਿੰਡ ਮੈਂ ਲੈਣਾ।
ਇੱਕ ਮਿੰਟ ਰੁਕੋ, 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 ਰੁਕ ਜਾਓ।
ਇੱਕ ਸੈਕਿੰਡ।
ਅੱਛਾ, ਜੇਈ ਹੁਣ ਤੁਹਾਡੇ ਕੋਲ।
ਸੀ BilgaNews Online channel. ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।